ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਜਦੋਂ ਅਸੀਂ ਕਹਿੰਦੇ ਹਾਂ ਕਿ ਸਮਾਜ ਸਾਡਾ ਕਿੱਧਰ ਵੱਲ ਨੂੰ ਤੁਰ ਗਿਆ, ਪੋਲੀਟੀਕਲ ਪਾਰਟੀਆਂ ਕਿੱਧਰ ਵੱਲ ਨੂੰ ਤੁਰ ਗਈਆਂ, ਸਾਡਾ ਸਿਸਟਮ ਹੈ ਜਿਹੜਾ ਉਹ ਗਰਕ ਗਿਆ, ਤਾਂ ਇਹ ਯਾਦ ਰੱਖਿਓ, ਆਪਾਂ ਕੀ ਕਹਿੰਦੇ ਹਾਂ, ਜਦੋਂ ਸਾਡਾ ਕੋਈ ਝਗੜਾ ਹੁੰਦਾ, ਲੜਾਈ ਹੁੰਦੀ ਹੈ, ਕਹਿੰਦੇ ਨਾ ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ, ਕਿਉਂਕਿ ਸਾਡੀ ਇੱਕ ਆਸ ਰਹਿੰਦੀ ਹੈ ਕਿ ਜਿੰਨਾ ਮਰਜ਼ੀ ਸਾਡਾ ਸਿਸਟਮ ਖਰਾਬ ਹੋ ਚੁੱਕਾ ਹੋਵੇ, ਜਿੰਨਾ ਮਰਜ਼ੀ ਸਿਆਸੀਕਰਨ ਹੋ ਚੁੱਕਾ ਹੋਵੇ, ਪਰ ਸਾਨੂੰ ਨਿਆਂ ਨਿਆਂਪਾਲਿਕਾ ਤੋਂ ਮਿਲੇਗਾ ਹੀ ਮਿਲੇਗਾ। ਇਸੇ ਲਈ ਅਸੀਂ ਵਾਰ-ਵਾਰ ਇਹ ਕਹਿੰਦੇ ਹਾਂ ਕਿ ਤੈਨੂੰ ਤਾਂ ਮੈਂ ਕੋਰਟ 'ਚ ਘੜੀਸੂੰਗਾ, ਤੈਨੂੰ ਤਾਂ ਮੈਂ ਕੋਰਟ 'ਚ ਦੇਖਾਂਗਾ, ਔਰ ਇਹ ਗੱਲਾਂ ਸਮੇਂ-ਸਮੇਂ ਤੇ ਸਹੀ ਸਾਬਤ ਵੀ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਪੰਜਾਬ ਦੇ ਇਤਿਹਾਸ ਦੇ ਵਿੱਚ ਸ਼ਾਇਦ ਇੱਕ ਅਜਿਹਾ ਪਹਿਲਾ ਕੇਸ ਹੋਵੇਗਾ ਜਦੋਂ ਅੱਧੀ ਰਾਤ ਤੱਕ ਸੁਣਵਾਈ ਹੁੰਦੀ ਹੈ ਤਾਂ ਤੜਕੇ ਸਵੇਰੇ ਉਸ ਦਾ ਫੈਸਲਾ ਆਉਂਦਾ। ਮੈਨੂੰ ਲੱਗਦਾ ਕਿ ਸ਼ਾਇਦ ਲੋਕਾਂ ਦਾ ਉਹ ਮਿਹਣਾ ਵੀ ਖਤਮ ਹੋ ਗਿਆ ਕਿ ਯਾਰ ਜਿਹੜੀਆਂ ਇਹ ਕੋਰਟ ਕਚਹਿਰੀਆਂ ਨਾ ਅੱਧੀ ਅੱਧੀ ਰਾਤ ਨੂੰ ਸਿਰਫ ਸਲਮਾਨ ਖਾਨ ਵਰਗੀਆਂ ਵੱਡੀਆਂ ਹਸਤੀਆਂ ਲਈ ਖੁੱਲਦੀਆਂ ਨੇ, ਪਰ ਜੇ ਨਿਆਂ ਤੁਸੀਂ ਚਾਹੁੰਦੇ ਹੋ, ਨਿਆਂਪਾਲਿਕਾ ਤੁਹਾਨੂੰ ਨਿਆਂ ਦਿੰਦੀ ਹੈ। ਇਹ ਕੇਸ kanchanpreetkaur ਦਾ, ਜਿਸ ਨੇ ਨਾ ਸਿਰਫ ਪੰਜਾਬ ਬਲਕਿ ਮੁਲਕ ਦੀਆਂ ਅੱਖਾਂ ਖੋਲ ਦਿੱਤੀਆਂ ਕਿ ਜੇ ਪੋਲੀਟੀਕਲ ਵੈਂਡੇਟਾ ਦੇ ਖਿਲਾਫ ਤੁਸੀਂ ਅੜਦੇ ਹੋ, ਖੜਦੇ ਹੋ, ਤੇ ਜੇ ਤੁਸੀਂ ਸੱਚੇ ਹੋ ਤਾਂ ਅਦਾਲਤਾਂ ਤੁਹਾਡੀ ਸੁਣਵਾਈ ਜ਼ਰੂਰ ਕਰਦੀਆਂ ਨੇ। ਸੋ kanchanpreetkaur ਦਾ ਕੇਸ ਇੱਕ ਐਗਜ਼ਾਮਪਲ ਕੇਸ ਹੈ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਵਿੱਚ, ਖਾਸ ਤੌਰ ਤੇ ShiromaniAkaliDal, ਇਹ ਲਗਾਤਾਰ ਇਲਜ਼ਾਮ ਲਗਾ ਰਹੀ ਹੈ ਕਿ ਸੱਤਾਧਾਰੀ ਧਿਰ aam aadmi party political vendetta ਚਲਾ ਰਹੀ ਹੈ, ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਤਹਿਤ ਕੇਸ ਦਰਜ ਕਰ ਰਹੀ ਹੈ। ਕਿਸੇ ਵੀ ਔਰਤ ਦੇ ਖਿਲਾਫ ਕੋਈ ਕੇਸ ਦਰਜ ਕੀਤੇ ਗਏ ਹੋਣ, 4 ਕੇਸ ਦਰਜ ਕੀਤੇ ਗਏ ਹੋਣ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਉਹਨੂੰ ਜ਼ਮਾਨਤ ਮਿਲ ਗਈ ਹੋਵੇ ਤੇ ਪੰਜਵੇਂ ਕੇਸ ਨੂੰ ਬਿਨਾਂ ਦੱਸੇ ਉਹ ਤੇ ਕਰ ਦਿੱਤਾ ਗਿਆ ਹੋਵੇ, ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਹੀ ਚੀਜ਼ ਸਾਹਮਣੇ ਆਈ ਹੈ। ਸੋ ਅੱਜ ਇੱਕ ਹੋਰ ਵੀ ਕੇਸ ਸਾਹਮਣੇ ਆਇਆ। ਕੀ ਆਇਆ, ਪਹਿਲਾਂ ਗ੍ਰਾਫਿਕ ਦੇ ਜ਼ਰੀਏ ਸਮਝ ਲਓ। ShiromaniAkaliDal ਦਾ ਸਰਕਾਰ ਤੇ ਧੱਕੇਸ਼ਾਹੀ ਦਾ ਇੱਕ ਵੱਡਾ ਇਲਜ਼ਾਮ ਹੈ ਜਿਹੜਾ ਹੋਰ ਲੱਗਿਆ। ਪ੍ਰੈਸ ਕਾਨਫਰੰਸ ਕਰਕੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਸੱਤਾਧਾਰੀ ਧਿਰ ਤੇ ਲਗਾਏ ਨੇ, ਸਰਕਾਰ ਤੇ ਲਗਾਏ ਨੇ। Police ਦੀ ਬੌਬੀ ਮਾਨ ਤੇ ਨੋਨੀ ਮਾਨ ਦੇ ਖਿਲਾਫ ਝੂਠੀ ਕਾਰਵਾਈ ਹੋਈ ਹੈ। ਇਹ ਨਵਾਂ ਇੱਕ ਕੇਸ ਹੈ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ। ਪਹਿਲਾਂ ਪਿਛਲੀਆਂ ਪੰਚਾਇਤੀ ਚੋਣਾਂ ਦੌਰਾਨ ਇੱਕ FIR ਦਰਜ ਕੀਤੀ ਗਈ ਸੀ, ਇਹ ਦਾਅਵਾ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ। ਹੁਣ ਮੁੜ ਤੋਂ ਇੱਕ ਨਵਾਂ ਪਰਚਾ ਫਾਜ਼ਿਲਕਾ ਦੇ ਵਿੱਚ ਦਰਜ ਕਰ ਦਿੱਤਾ ਗਿਆ। ਕੀ ਦਰਜ ਕੀਤਾ ਗਿਆ ਉਸ ਦੇ ਵਿੱਚ? ਇਹਨਾਂ ਉੱਪਰ ਹੀ ਗੋਲਡੀ ਕੰਬੋਜ ਤੇ ਉਹਨਾਂ ਦੇ ਸਾਥੀਆਂ ਵੱਲੋਂ ਦੋਨਾਂ ਭਰਾਵਾਂ ਤੇ ਹਮਲਾ ਕੀਤਾ ਗਿਆ ਔਰ Police ਨੇ ਨੋਨੀ ਮਾਨ ਅਤੇ ਬੋਬੀ ਮਾਨ ਭਰਾਵਾਂ ਦੇ ਦੋ ਸਾਥੀਆਂ ਨੂੰ ਵੀ ਚੁੱਕਿਆ। ਇਹ ਪੂਰੀ ਘਟਨਾ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਡਿਟੇਲ 'ਚ ਸਮਝਾਉਂਦੇ। ਇੱਕ ਨੋਨੀ ਮਾਨ ਦੇ ਪੀਏ ਮੁਨੀਸ਼ ਅਤੇ ਇੱਕ ਪੀਏ ਦੇ ਜੀਜੇ ਨੂੰ ਵੀ ਚੁੱਕਿਆ, ਜਿਨ੍ਹਾਂ ਦਾ ਕੋਈ ਵੀ ਇਸ ਕੇਸ ਦੇ ਵਿੱਚ ਲੈਣਾ ਦੇਣਾ ਹੈ ਹੀ ਨਹੀਂ ਸੀ। Police ਝੂਠੇ ਪਰਚੇ ਦਰਜ ਕਰ ਰਹੀ ਹੈ, ਇਹ ਅਕਾਲੀ ਦਲ ਦਾ ਦਾਅਵਾ ਹੈ। Police ਹਾਈ ਕੋਰਟ ਦੇ ਹੁਕਮਾਂ ਨੂੰ ਵੀ ਮੰਨ ਨਹੀਂ ਰਹੀ, ਟਿੱਚ ਜਾਣ ਰਹੀ ਹੈ, ਮੰਨ ਨਹੀਂ ਰਹੀ। ਬੀਤੇ ਦਿਨੀ kanchanpreetkaur ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਔਰ ਜਦੋਂ ਇਸ ਕੇਸ ਦੇ ਵਿੱਚ ਸਾਹਮਣੇ ਆਈ ਸੱਚਾਈ ਤਾਂ ਕੋਰਟ ਦੇ ਹੁਕਮਾਂ ਤੋਂ ਬਾਅਦ kanchanpreetkaur ਨੂੰ ਛੱਡਿਆ ਗਿਆ। ਸੋ ਪੋਲੀਟੀਕਲ ਵੈਂਡੇਟਾ ਜਿਹੜਾ ਉਹ ਪੰਜਾਬ ਦੇ ਵਿੱਚ ਸਿਖਰਾਂ ਤੇ ਹੈ। 4 ਵਜੇ ਤੱਕ ਤੜਕੇ ਸਵੇਰੇ ਸੁਣਵਾਈ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਉਹ ਕੋਰਟ ਕਚਹਿਰੀ ਦੇ ਵਿੱਚ ਫੈਸਲਾ ਹੁੰਦਾ। ਮੇਰੇ ਨਾਲ ਮੌਜੂਦ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਲੀਗਲ ਸੈੱਲ ਦੇ ਪ੍ਰਧਾਨ ਨੇ ShiromaniAkaliDal ਦੇ। ਬਹੁਤ ਬਹੁਤ ਸਵਾਗਤ ਹੈ ਕਲੇਰ ਸਾਹਿਬ। ਕਲੇਰ ਸਾਹਿਬ, ਵੈਸੇ ਤਾਂ ਅਕਾਲੀ ਦਲ ਦੇ ਬੰਦੇ ਤੁਹਾਨੂੰ ਜੇਠ ਮਲਾਨੀ ਕਹਿਣ ਲੱਗੇ ਨੇ ਕਿ ਅਕਾਲੀ ਦਲ ਦੇ <laughs> ਜੇਠ ਮਲਾਨੀ ਨੇ ਕਿ ਜਿਹੜਾ ਕੇਸ ਤੁਸੀਂ ਜਿੱਤਿਆ, ਜਿਸ ਕੇਸ ਦੇ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋਈ ਹੈ, ਖੈਰ ਉਹ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਕੇਸ ਤਾਂ ਹੈ, ਪਰ ਕੀ ਕਲੇਰ ਸਾਹਿਬ ਤੁਹਾਨੂੰ ਇੰਨਾ ਇਤਬਾਰ ਸੀਗਾ ਕਿ ਆਮ ਤੌਰ ਤੇ ਹੁੰਦਾ ਕੀ ਹੈ?
ਧੰਨਵਾਦ ਹਰਪ੍ਰੀਤ ਜੀ।
ਮੈਂ ਕਹਿੰਦਾ ਕਿ ਲੱਖ ਝੂਠਾ ਕੇਸ ਹੋਵੇ, ਪੋਲੀਟੀਕਲ ਵੈਂਡੇਟਾ ਹੋਵੇ, ਜਦੋਂ Police ਆਪਣੀ ਆਈ ਤੇ ਆ ਜਾਵੇ, FIR ਦੇ ਵਿੱਚ ਉਹ ਧਾਰਾਵਾਂ, FIR ਦੇ ਵਿੱਚ ਉਹ ਲੂਪ ਹੋਲ ਛੱਡ ਦਿੰਦੀਆਂ ਨੇ ਕਿ ਤੁਸੀਂ ਜ਼ਮਾਨਤ ਲੈਂਦੇ ਲੈਂਦੇ ਤੁਹਾਡੀਆਂ ਜੁੱਤੀਆਂ ਘਸ ਦਿੰਦੀਆਂ ਨੇ, ਤੁਹਾਨੂੰ ਜ਼ਮਾਨਤ ਨਹੀਂ ਮਿਲਦੀ। ਇੱਥੇ ਜ਼ਮਾਨਤ ਛੱਡੋ, ਤੁਸੀਂ ਤਾਂ ਕੇਸ ਹੀ ਖਾਰਜ ਕਰਾ ਕੇ ਬਾਹਰ ਨਿਕਲੇ ਹੋ। ਇਹ ਹੋਇਆ ਕਿਵੇਂ?
ਹਰਪ੍ਰੀਤ ਜੀ, ਜਿਹੜਾ ਕੰਚਨਪ੍ਰੀਤ ਦਾ ਕੇਸ ਆ, ਦੇਖੋ ਮੈਂ ਸਭ ਤੋਂ ਪਹਿਲਾਂ ਕਹੂੰਗਾ ਕਿ ਇਸ ਕੇਸ ਦੇ ਵਿੱਚ ਪੰਜਾਬ ਸ਼ਰਮਸਾਰ ਹੋਇਆ, ਕਿਉਂਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬੀਆਂ ਨੂੰ ਤਾਂ ਧੀਆਂ ਭੈਣਾਂ ਦੀ ਇੱਜ਼ਤਾਂ ਤੇ ਰਾਖੇ ਮੰਨਿਆ ਜਾਂਦਾ, ਤੇ ਮੁੱਖ ਮੰਤਰੀ ਭਗਵੰਤ ਮਾਨ ਤੇ aam aadmi party ਨੇ ਇੱਕ ਧੀ ਨੂੰ ਝੂਠੇ ਪਰਚੇ 'ਚ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁੱਟਿਆ। ਹੁਣ ਸਵਾਲ ਤਾਂ ਇਹ ਖੜਾ ਹੁੰਦਾ ਕਿ ਜਿਹੜੀ ਕੰਚਨਪ੍ਰੀਤ ਦੀ ਜਾਨ ਪਿੱਛੇ ਅੱਜ aam aadmi party ਹੱਥ ਧੋ ਕੇ ਪਈ ਹੈ, ਇਹਨਾਂ ਦੇ ਮੰਤਰੀ ਹੋਣ, ਇਹਨਾਂ ਦੇ MLA, ਮੁੱਖ ਮੰਤਰੀ ਉਹਨੂੰ ਕ੍ਰਿਮੀਨਲ ਦੱਸਦੇ ਨੇ। ਉਹ 2 ਮਹੀਨੇ ਪਹਿਲਾਂ ਪੰਜਾਬ ਆਈ। ਕਾਹਦੇ ਕਰਕੇ ਆਈ? ਕਿਉਂਕਿ ਉਹਨਾਂ ਦੇ ਮਾਤਾ ਜੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ShiromaniAkaliDal ਨੇ MLA ਦੀ ਟਿਕਟ ਦਿੱਤੀ ਤਰਨਤਾਰਨ ਬਾਈ ਇਲੈਕਸ਼ਨ 'ਚ ਉਹਨੇ ਉੱਥੇ ਡਟ ਕੇ ShiromaniAkaliDal ਦਾ ਪ੍ਰਚਾਰ ਕੀਤਾ, ਆਪਣੀ ਮਾਤਾ ਜੀ ਲਈ ਵੋਟਾਂ ਮੰਗੀਆਂ, ਤੇ ਜਦੋਂ ਸਰਕਾਰ ਦੇ ਵਿਰੁੱਧ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੇ ਵਿਰੁੱਧ ਆਵਾਜ਼ ਚੱਕੀ ਤਾਂ ਇੱਕ ਇੱਕ ਕਰਕੇ ਇਹਦੇ ਖਿਲਾਫ 4 ਮੁਕੱਦਮੇ ਦਰਜ ਕੀਤੇ।
ਜੀ। ਹੂੰ
ਔਰ ਜਿਸ ਦਿਨ ਚੋਣਾਂ ਖਤਮ ਹੋਈਆਂ, ਦੇਖੋ ਚੋਣਾਂ ਦੇ ਵਿੱਚ ਸਰਕਾਰ ਨੂੰ ਅਹਿਸਾਸ ਹੋ ਗਿਆ ਸੀ ਕਿ ShiromaniAkaliDal ਲਈ ਲੋਕਾਂ ਦਾ ਝੁਕਾਅ ਹੈ, ਲੋਕ ਬਹੁਤ ਪਿਆਰ ਦੇ ਰਹੇ ਨੇ, ਔਰ ਪਰਚਿਆਂ ਦੀ ਰਾਜਨੀਤੀ ਉਸੇ ਕੰਪੇਨ 'ਚ ਸ਼ੁਰੂ ਹੋਈ।
ਹੂੰ ਹੂੰ ਜੀ। ਹੂੰ
ਵੋਟਾਂ ਪਈਆਂ, ਨਤੀਜਿਆਂ ਨੇ ਤਾਂ ਅੱਖਾਂ ਤੇ ਕੰਨ ਹੀ ਖੋਲਤੇ ਨਾ।
ਹੂੰ
ਨਤੀਜਿਆਂ ਨੇ ਤਾਂ ਦਿਖਾਤਾ ਕਿ ਸਰਕਾਰ ਦੀ ਧੱਕੇਸ਼ਾਹੀ ਦੇ ਬਾਵਜੂਦ, Police ਦੇ ਚੋਣ ਲੜਨ ਦੇ ਬਾਵਜੂਦ ਸਿਰਫ 10,000 ਦੀ ਲੀਡ ਹੈ।
ਹੂੰ ਹੂੰ ਹੂੰ
ਔਰ ShiromaniAkaliDal ਦੇ ਖਿਲਾਫ ਕੀ ਕੂੜ ਪ੍ਰਚਾਰ ਸ਼ੁਰੂ ਕੀਤਾ? ਕਹਿੰਦੇ ਜੀ ShiromaniAkaliDal ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦਿੱਤੀ ਜੀ।
ਹੂੰ
ਦੇਖੋ ਜੀ, ਕੰਚਨਪ੍ਰੀਤ ਨੇਪਾਲ ਜ਼ਰੀਏ ਇੰਡੀਆ ਆਈ ਸੀ ਤੇ ਹੁਣ ਨੇਪਾਲ ਜ਼ਰੀਏ ਕੈਨੇਡਾ ਚਲੀ ਗਈ।
ਹੂੰ ਹੂੰ
ਮੈਂ ਉਦਣ ਵੀ ਆ ਕੇ ਇਹ ਗੱਲ ਕਹੀ ਸੀ ਕਿ ShiromaniAkaliDal ਭੱਜਣ ਵਾਲਿਆਂ ਚੋਂ ਨਹੀਂ, ਡਟ ਕੇ ਮੁਕਾਬਲਾ ਕਰਾਂਗੇ, ਉਰੀ ਖੜੇ ਆ, ਕੱਲੀ ਕੱਲੀ ਗੱਲ ਦਾ ਜਵਾਬ ਦਿਆਂਗੇ।
ਹੂੰ
ਹੁਣ ਸਵਾਲ ਤਾਂ ਇਹ ਉੱਠਦਾ ਕਿ 4 ਪਰਚੇ Police ਨੇ ਕੰਚਨਪ੍ਰੀਤ ਤੇ ਦੇਤੇ।
ਜੀ।
Police ਕੋਈ ਫਾਈਨਲ ਅਥਾਰਟੀ ਤਾਂ ਹੈ ਨਹੀਂ, Police ਤੋਂ ਉੱਪਰ ਅਦਾਲਤ ਬੈਠੀ ਹੈ।
ਹੂੰ ਹੂੰ
ਇਹਨਾਂ ਦਾ ਕੰਮ ਸੀ ਪਰਚੇ ਦੇ ਕੇ ਜੇਲ੍ਹ 'ਚ ਸਿੱਟਣਾ।
ਹਾਂ
ਅਸੀਂ ਆਪਦੀ ਲੀਗਲ ਲੜਾਈ ਲੜੀ, ਕੰਚਨਪ੍ਰੀਤ ਦੀਆਂ ਚਾਰੇ ਕੇਸਾਂ 'ਚ ਬੇਲਾਂ ਲਾਈਆਂ, ਚਾਰੇ ਕੇਸਾਂ 'ਚ ਜੋ ਸਰਕਾਰ ਨੇ ਝੂਠ ਬੋਲਣਾ ਸੀ ਉਹ ਬੋਲਿਆ।
ਹੂੰ ਹੂੰ
ਇਹਨਾਂ ਦੇ SSP ਤੱਕ ਕੋਰਟਾਂ 'ਚ ਜਾਂਦੇ ਰਹੇ, ਪਰ ਕੋਰਟ ਤਾਂ ਸਹਿਮਤ ਨਹੀਂ ਹੋਈ।
ਹੂੰ
ਜੋ ਮੰਤਰੀ ਕਹਿੰਦੇ ਸੀ, ਜੋ ਮੁੱਖ ਮੰਤਰੀ ਨੇ ਕਿਹਾ, ਉਹ ਚਾਰੇ ਕੇਸਾਂ 'ਚ ਅਦਾਲਤਾਂ ਨੇ ਨਹੀਂ ਮੰਨਿਆ।
ਛੋਟਾ ਜਿਹਾ ਬਰੀਫ ਦਿਓਗੇ, ਉਹ ਚਾਰ ਕੇਸ ਕੀ ਸੀਗੇ, ਕਿਸ ਤਰ੍ਹਾਂ ਦੇ ਇਲਜ਼ਾਮ ਸੀਗੇ ਉਹਨਾਂ ਚਾਰਾਂ ਕੇਸਾਂ 'ਚ?
ਦੇਖੋ, ਜਿਸ ਜਿਸ ਕੇਸ 'ਚ ਤਾਂ ਇਹ ਪੇਸ਼ ਹੋਣ ਗਏ ਨੇ ਮਜੀਠੇ, ਉਹ ਤਾਂ ਦੇਤਾ ਇਹਨਾਂ ਤੇ ਇਮੀਗ੍ਰੇਸ਼ਨ ਐਕਟ ਦਾ ਕਿ ਜੀ ਜਾਲੀ ਪਾਸਪੋਰਟ ਹੈ ਜੀ।
ਜੀ। ਹੂੰ
ਬਾਕੀ ਇੱਕ ਕੇਸ ਇਹਨਾਂ ਤੇ ਦਿੱਤਾ, ਤੁਹਾਨੂੰ ਯਾਦ ਹੋਵੇ, ਜਿਹੜਾ ਦੋ Police ਵਾਲੇ ਇੱਕ ਜਾਲੀ ਨੰਬਰ ਪਲੇਟ ਲਾ ਕੇ ਇਹਨਾਂ ਦੀ ਰੈਕੀ ਕਰ ਰਹੇ ਸੀ।
ਹਾਂ ਹਾਂ ਹਾਂ,
ਇਹ ਕਹਿੰਦੇ ਜੀ Police ਨੂੰ ਆਪਣੇ ਕੰਮ ਕਰਨ ਤੋਂ ਰੋਕਿਆ ਜੀ, ਅਸੀਂ ਕਿਤੇ ਕਹਿਤਾ ਜੀ ਵੋਟਾਂ ਲਈ ਧਮਕਾਇਆ ਜੀ।
ਸੀਆਈ ਸਟਾਫ ਦੇ। ਹੂੰ ਹੂੰ
ਸੋ ਇਹ ਜੇ ਬੋਗਸ ਮੁਕੱਦਮੇ ਦਰਜ ਕਰਕੇ ਇਹਨਾਂ ਨੇ ਮੀਡੀਆ 'ਚ ਬਹੁਤ ਝੂਠ ਫੈਲਾਇਆ।
ਹੂੰ ਹੂੰ ਹੂੰ
ਅਦਾਲਤ ਦੇ ਵਿੱਚ ਜਾ ਕੇ ਮੂਧੇ ਮੂੰਹ ਡਿੱਗਿਆ ਝੂਠ ਤੇ ਅਦਾਲਤਾਂ ਨੇ ਸਾਰੇ ਕੇਸਾਂ 'ਚ ਬੇਲ ਦਿੱਤੀ। ਹੁਣ ਇੱਕ ਨਾ ਮੁੱਖ ਮੰਤਰੀ ਦੀ ਈਗੋ ਹਿੱਟ ਹੋ ਗਈ। ਆਪਾਂ ਕਹਿੰਦੇ ਕਿ ਈਗੋ ਸੈਟੀਸਫਾਈ ਕਰਨੀ ਹੈ। 144 ਨੰਬਰ FIR 'ਚ ਜਿੱਦਣ ਮਜੀਠੇ ਥਾਣੇ ਇਹ ਪੇਸ਼ ਹੋਣਗੇ, ਕੋਰਟ ਦੇ ਇੰਟਰਮ ਬੇਲ ਦਿੱਤੀ, ਉੱਥੇ ਇੱਕ ਪਰਚਾ ਰੱਖਿਆ ਹੋਇਆ ਸੀ 208 ਨੰਬਰ।
ਠੀਕ ਹੈ।
ਹੁਣ ਮਜੀਠੇ ਥਾਣੇ ਪੇਸ਼ ਹੋਣ ਗਏ ਨੇ, 208 ਨੰਬਰ ਪਰਚਾ ਤਰਨਤਾਰਨ ਦਾ, ਝਬਾਲ ਦਾ, 208 ਨੰਬਰ ਪਰਚਾ ਸਾਰੇ ਬੇਲੇਬਲ ਆਫੈਂਸ ਹੈ, ਉਹਦੇ 'ਚ 111 BNS ਜੋੜੀ ਸਿਰਫ ਉਹਨੂੰ ਨਾਨ ਬੇਲੇਬਲ ਬਣਾਉਣ ਦੇ ਲਈ। ਹੁਣ 208 ਨੰਬਰ ਕੀ ਹੈ? ਇੱਕ ਲੇਡੀ ਹੈ ਗੁਰਮੀਤ ਕੌਰ, ਉਹਨਾਂ ਦਾ ਬਿਆਨ ਲਿਖ ਲਿਆ ਕਿ ਜੀ ਮੇਰੇ ਘਰੇ ਇੱਕ ਮੁੰਡਾ ਆਇਆ, ਮੁੰਡੇ ਨੇ ਮੇਰੇ ਕੰਨ ਨੂੰ ਫੋਨ ਲਾਇਆ, ਅਗਲੇ ਪਾਸੋਂ ਇੱਕ ਬੰਦੇ ਨੇ ਮੈਨੂੰ ਕਿਹਾ ਕਿ ਮੈਂ ਅੰਮ੍ਰਿਤਪਾਲ ਬੋਲਦਾ, ਵੋਟ ਆਪਾਂ ਇਸ ਵਾਰੀ ਹਰਮੀਤ ਸੰਧੂ ਨੂੰ ਨਹੀਂ ਪਾਉਣੀ, ਵੋਟ ਆਪਾਂ ਪਾਉਣੀ ਹੈ ਸੁਖਵਿੰਦਰ ਕੌਰ ਰੰਧਾਵਾ ਨੂੰ।
ਠੀਕ ਹੈ,
ਦੱਸੋ ਜੀ ਇਹ ਚ ਕੰਚਨਪ੍ਰੀਤ ਦਾ ਕੀ ਲੈਣਾ ਦੇਣਾ? ਹੁਣ ਮੈਂ ਪੰਜਾਬ ਦੇ DGP ਸਾਹਿਬ ਨੂੰ, ਔਰ ਅੱਜ ਮੈਂ ਪਹਿਲੀ ਵਾਰੀ ਸਵਾਲ ਕਰਨ ਲੱਗਿਆ, ਮੈਂ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਸਵਾਲ ਕਰਦਾ ਕਿ ਕੀ ਤੁਸੀਂ ਆਪਣੀ Police ਨੂੰ ਐਜੂਕੇਟ ਨਹੀਂ ਕਰਦੇ? 111 BNS ਹੈ ਆਰਗੇਨਾਈਜ਼ਡ ਕ੍ਰਾਈਮ। ਆਰਗੇਨਾਈਜ਼ਡ ਕ੍ਰਾਈਮ ਕੀ ਹੁੰਦਾ ਹੈ ਕਿ ਜੀ 7-8 ਬੰਦੇ ਇਕੱਠੇ ਹੋਏ, ਉਹਨਾਂ ਨੇ ਬੈਂਕ ਲੁੱਟ ਲਈ, 7-8 ਬੰਦੇ ਇਕੱਠੇ ਹੋਏ, ਉਹਨਾਂ ਨੇ ਕਿਸੇ ਦਾ ਮਰਡਰ ਕਰਤਾ, ਕਿਸੇ ਤੋਂ ਫਿਰੌਤੀ ਲਿਆਏ। ਹੁਣ ਇਹ ਐਲੀਗੇਸ਼ਨ ਵੀ ਜੇ ਮੰਨ ਲਈਏ, ਇਹ ਆਰਗੇਨਾਈਜ਼ਡ ਕ੍ਰਾਈਮ ਤਾਂ ਹੋਇਆ ਨਹੀਂ, ਤੇ ਗੱਲ ਹੋ ਰਹੀ ਹੈ ਅੰਮ੍ਰਿਤਪਾਲ ਦੀ, ਤੁਸੀਂ 111 ਜੋੜ ਕੇ 208 ਚ ਨੋਮੀਨੇਟ ਕਰ ਲਿਆ ਕੰਚਨਪ੍ਰੀਤ ਨੂੰ। ਤੇ ਆਹੀ ਮੇਰੀ ਪਲੀ ਸੀ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਗਏ ਆ, ਕਿਉਂਕਿ ਇਹ ਇਲੀਗਲ।
ਨਹੀਂ, ਪਰ ਉਸ FIR ਦੇ ਵਿੱਚ ਕੰਚਨਪ੍ਰੀਤ ਦਾ ਨਾਮ ਸੀਗਾ ਪਹਿਲਾਂ ਕਿ ਨਹੀਂ ਸੀਗਾ?
ਕੰਚਨਪ੍ਰੀਤ ਦਾ ਨਾਂ ਨਹੀਂ ਸੀ, ਅਣਪਛਾਤਿਆਂ ਚ ਇਹਨੂੰ ਨੋਮੀਨੇਟ ਕਰਨਾ ਚਾਹਿਆ। ਔਰ ਇਹ ਦੇਖੋ, ਇਹ ਸਿੱਧੀ ਸਿੱਧੀ ਨਾ ਹਰਪ੍ਰੀਤ ਜੀ, ਮਤਲਬ ਪੰਜਾਬ ਦੀ Police ਨੇ ਇੱਕ ਕੰਮ ਹੀ ਬਣਾ ਲਿਆ ਹਾਈ ਕੋਰਟ ਸੁਪਰੀਮ ਕੋਰਟ ਨੂੰ ਉਹਦੀ ਜੱਜਮੈਂਟਸ ਨੂੰ ਵਾਇਲੇਟ ਕਰਨ ਦਾ। ਸੁਪਰੀਮ ਕੋਰਟ ਦੀ ਬੜੀ ਕਲੀਅਰ ਇਨਸਟਰਕਸ਼ਨ ਹੈ ਕਿ ਅਗਰ ਕੋਈ ਬੰਦਾ ਕਿਸੇ ਅਦਾਲਤ ਦੇ ਹੁਕਮਾਂ ਤੇ ਕਿਸੇ ਕੇਸ 'ਚ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ, ਤੁਸੀਂ ਉਹਨੂੰ ਵਾਧਾ ਜੁਰਮ 'ਚ ਨਹੀਂ ਫੜ ਸਕਦੇ, ਉਹਦੇ ਲਈ ਤੁਹਾਨੂੰ ਫੇਰ ਅਦਾਲਤ ਜਾਣਾ ਪਊ, ਤੁਸੀਂ ਅਦਾਲਤ ਤੋਂ ਪਰਮਿਸ਼ਨ ਲੈ ਕੇ ਫੜੋਗੇ। ਇਹਨਾਂ ਨੇ ਅਦਾਲਤਾਂ ਨੂੰ ਵੀ ਛਿੱਕੇ ਤੇ ਟੰਗਿਆ, ਇਹਨਾਂ ਨੇ ਸੰਵਿਧਾਨ ਨੂੰ ਵੀ ਛਿੱਕੇ ਤੇ ਟੰਗਿਆ ਤੇ 111 ਚ ਉਹਦੀ ਗ੍ਰਿਫਤਾਰੀ ਪਾਈ। ਤੇ ਹੁਣ ਇਹ ਆਪਦੇ ਆਪ ਨੂੰ ਉੱਥੇ ਦੇ DIG ਸਾਹਿਬ, SSP ਸਾਹਿਬ, ਇਹ ਸਾਰੇ ਬੜੇ ਸਿਆਣੇ ਸਮਝਦੇ ਨੇ, ਤੇ ਇਹਨਾਂ ਤੋਂ ਤਾਂ 24 ਘੰਟੇ ਵੀ ਡਿਫੈਂਡ ਨਾ ਹੋਇਆ ਆਪਣਾ ਫੈਸਲਾ। ਹਾਈ ਕੋਰਟ ਦੇ ਵਿੱਚ ਮੈਂ ਪਟੀਸ਼ਨ ਪਾਈ ਬਤੌਰ ShiromaniAkaliDal ਦੇ ਲੀਡਰ ਦੇ, ਮੈਂ ਕਿਹਾ ਕਿ ਸਾਡੀ ਪਾਰਟੀ ਦੀ ਲੀਡਰ ਨੂੰ ਇਲੀਗਲ ਡਿਟੈਂਸ਼ਨ ਦੇ ਵਿੱਚ ਉਹਨੂੰ ਇਲੀਗਲੀ ਫੜਿਆ।
ਠੀਕ ਹੈ,
ਹਾਈ ਕੋਰਟ ਨੇ ਸਾਰੀਆਂ ਗੱਲਾਂ ਨਾਲ ਸਹਿਮਤ ਹੋਏ, ਕਿਉਂਕਿ ਹੁਣ ਨਾ ਸੁਪਰੀਮ ਕੋਰਟ ਬੜੀ ਕੈਟੇਗੋਰਿਕ ਹੋ ਗਿਆ ਹਰਪ੍ਰੀਤ ਜੀ, ਇਹ ਲੋਕਾਂ ਵਾਸਤੇ ਬਹੁਤ ਜ਼ਰੂਰੀ ਹੈ ਜਾਣਨਾ।
ਜੀ ਜੀ।
ਕਿਸੇ ਨੂੰ ਵੀ ਜੇ ਅਰੈਸਟ ਕਰਨਾ, ਉਹਨੂੰ ਗਰਾਊਂਡ ਆਫ ਅਰੈਸਟ ਦੇਣਾ, ਔਰ ਗਰਾਊਂਡ ਆਫ ਅਰੈਸਟ ਗਰਾਊਂਡ ਹੋਣਾ ਚਾਹੀਦਾ, ਰੀਜ਼ਨ ਨਹੀਂ। ਰੀਜ਼ਨ ਹੁੰਦਾ ਕਿ ਤੂੰ ਆਹ ਕਰ ਸਕਦਾ, ਆਹ ਕਰ ਸਕਦਾ, ਤੂੰ ਆਹ ਕੀਤਾ ਹੋਣਾ। ਨੋ, ਗਰਾਊਂਡ ਆਫ ਅਰੈਸਟ ਹੈ ਕਿ ਤੂੰ ਆਹ ਤੇਰੇ ਖਿਲਾਫ ਪਾਰਟਿਕੂਲਰ ਐਲੀਗੇਸ਼ਨ ਹੈ, ਤੂੰ ਆਹ ਕ੍ਰਾਈਮ ਕੀਤਾ। ਕੰਚਨਪ੍ਰੀਤ ਦੇ ਕੇਸ 'ਚ ਉਹ ਨਹੀਂ ਸੀ, 111 BNS ਉਹ ਲੱਗਦੀ ਨਹੀਂ ਸੀ, ਤਾਂ ਹੀ ਹਾਈ ਕੋਰਟ ਨੇ ਟ੍ਰਾਇਲ ਕੋਰਟ ਨੂੰ ਕਿਹਾ, ਦੋ ਚੀਜ਼ਾਂ ਕੈਟਾਗੋਰਿਕ ਕਹੀਆਂ।
ਉਹ ਨਹੀਂ ਸੀਗਾ।
ਪਹਿਲੀ ਗੱਲ ਤਾਂ ਉਹਨੂੰ Police ਕਸਟਡੀ ਚੋਂ ਜੱਜ ਸਾਹਿਬ ਆਪਣੀ ਕਸਟਡੀ 'ਚ ਲੈਣ। ਦੂਜੀ ਗੱਲ, ਜਿੰਨਾ ਚਿਰ ਹਾਈ ਕੋਰਟ ਤੋਂ ਉਹਨਾਂ ਦੇ ਵਕੀਲ ਨਹੀਂ ਜਾਂਦੇ, ਕੇਸ ਦੀ ਸੁਣਵਾਈ ਨਾ ਸ਼ੁਰੂ ਹੋਵੇ।
ਤੀਸਰੀ ਗੱਲ, ਕੋਰਟ ਨੂੰ ਇਹ ਬੜਾ ਸਪੈਸੀਫਿਕ ਸੀ ਕਿ ਜਿੰਨਾ ਚਿਰ 111 ਨਹੀਂ ਤੁਸੀਂ ਡਿਸਾਈਡ ਕਰੋਗੇ, ਤੁਸੀਂ ਉਹਦੇ ਤੇ ਰਿਮਾਂਡ ਤੇ ਫੈਸਲਾ ਨਹੀਂ ਲਓਗੇ ਕਿ 111 ਬਣਦੀ ਹੈ ਕਿ ਨਹੀਂ ਬਣਦੀ, ਕਿਉਂਕਿ ਬਾਕੀ ਆਫੈਂਸ ਤਾਂ ਉਹ ਪਰਚੇ 'ਚ ਸਾਰੇ ਬੇਲੇਬਲ ਸੀ, ਇਹਦੇ ਕਰਕੇ ਫੜਿਆ ਸੀ।
ਹੂੰ ਨਹੀਂ ਬਣਦੀ। ਹੂੰ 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 ਹੂੰ
ਸੋ ਰਾਤ ਨੂੰ ਕੋਰਟ ਲੱਗੀ ਔਰ ਪੰਜਾਬ ਦਾ ਪਹਿਲਾ ਐਗਜ਼ਾਮਪਲ ਹੈ। ਪਰ ਇਹਦੇ ਨਾਲ ਸਾਨੂੰ ਇੱਕ ਚੀਜ਼ ਹੋਰ ਵੀ ਸਿੱਖਣ ਨੂੰ ਮਿਲਦੀ ਹੈ ਕਿ ਇਹਦਾ ਮਤਲਬ ਕੋਰਟ ਨੂੰ ਵੀ ਪਤਾ ਸੀ ਹਿਊਮਨ ਰਾਈਟਸ ਵਾਇਲੇਟ ਹੋਏ, ਬਹੁਤ ਸੀਰੀਅਸ ਇਸ਼ੂ ਸੀ।
ਜੀ ਹੋਏ। ਹੂੰ
ਇੱਕ ਆਮ ਇਨਸਾਨ ਲਈ ਜਦੋਂ ਅਦਾਲਤ ਰਾਤ ਨੂੰ ਚੱਲੀ ਤਾਂ ਇਹਦਾ ਮਤਲਬ ਕਿ ਇੱਕ ਲੜਕੀ ਨੂੰ ਬੇਬੁਨਿਆਦ ਅੰਦਰ ਕੀਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਸਰਕਾਰ ਦੇਖੋ ਉਰੇ ਨਹੀਂ ਹਟੀ।
ਹੂੰ ਨਹੀਂ ਜੀ ਹਾਂ।
ਜਦੋਂ ਇਹ ਆਰਡਰ ਸਰਕਾਰ ਦੇ ਖਿਲਾਫ ਆਇਆ ਹਰਪ੍ਰੀਤ ਜੀ, ਇਹਨਾਂ ਨੇ ਦੋ additional advocate general mister Ferry Sofat ਤੇ ਇੱਕ PIP Singh, ਉਹਨਾਂ ਦੀ ਸ਼ਾਮ ਨੂੰ ਨੋਟੀਫਿਕੇਸ਼ਨ ਕੀਤੀ ਐਜ਼ ਪਬਲਿਕ ਪ੍ਰੋਸੀਕਿਊਟਰ ਤੇ ਤਰਨਤਾਰਨ ਭੇਜਿਆ ਤੇ ਕੋਰਟ ਤੋਂ ਸਮਾਂ ਮੰਗਿਆ ਕਿ ਸਾਡੇ ਦੋ ਪਬਲਿਕ ਪ੍ਰੋਸੀਕਿਊਟਰ ਉਰੇ ਆ ਰਹੇ ਨੇ, ਸਾਨੂੰ ਸਮਾਂ ਦਿੱਤਾ ਜਾਵੇ।
ਹੂੰ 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 ਹੂੰ
ਤੇ ਸੁਣਵਾਈ ਸ਼ੁਰੂ ਹੋਈ ਰਾਤ ਨੂੰ 10 ਵਜੇ, 1:30 ਵਜੇ ਤੱਕ ਸੁਣਵਾਈ ਚੱਲੀ, 4 ਵਜੇ ਫੈਸਲਾ ਆਇਆ ਤੇ 4 ਵਜੇ ਫੈਸਲੇ 'ਚ ਹਰਪ੍ਰੀਤ ਜੀ ਜਿਹੜੀ ਮੇਨ ਚੀਜ਼ ਕੋਰਟ ਨੇ ਕਹੀ, ਉਹ ਫੈਸਲੇ ਦੀ ਹੁਣ ਤੱਕ ਕਾਪੀ ਸਾਹਮਣੇ ਆ ਗਈ ਹੈ।
ਹਾਂ ਹੂੰ
ਕੋਰਟ ਨੇ ਕਿਹਾ ਕਿ ਕਲਾਸਿਕ ਐਗਜ਼ਾਮਪਲ ਹੈ ਪੋਲੀਟੀਕਲ ਵੈਂਡੇਟੇ ਦਾ।
ਓ
ਤੇ ਦੱਸੋ ਜੀ, ਹੁਣ ਮੁੱਖ ਮੰਤਰੀ ਨੂੰ ਅਸਤੀਫਾ ਨਹੀਂ ਦੇ ਦੇਣਾ ਚਾਹੀਦਾ? ਮੈਂ ਭਗਵੰਤ ਮਾਨ ਸਾਹਿਬ ਦਾ ਅਸਤੀਫਾ ਮੰਗਦਾ ਕਿ ਇੱਕ ਲੜਕੀ ਨੂੰ ਤੁਸੀਂ ਝੂਠਾ ਫੜਿਆ ਤੇ ਕੋਰਟ ਨੇ ਕਿਹਾ ਕਿ ਕਲਾਸਿਕ ਐਗਜ਼ਾਮਪਲ ਹੈ ਪੋਲੀਟੀਕਲ ਵੈਂਡੇਟੇ ਦਾ, ਉਹਦੇ ਫੰਡਾਮੈਂਟਲ ਰਾਈਟਸ ਨੂੰ ਤੁਸੀਂ ਇਨਫਰਿੰਜ ਕੀਤਾ।
ਹੂੰ
ਆਰਟੀਕਲ 21, 22 ਕੋਰਟ ਨੇ ਆਪਣੇ ਆਰਡਰ ਦੇ ਵਿੱਚ ਲਿਖਿਆ। ਕੋਰਟ ਨੇ ਕਿਹਾ ਕਿ ਅਨਕਨਸਟੀਟਿਊਸ਼ਨਲ ਕਾਰਵਾਈ ਹੈ, ਅਨਐਥੀਕਲ ਕਾਰਵਾਈ ਹੈ।
ਹੂੰ ਹੂੰ
ਤੇ ਐਡੇ ਜਦੋਂ ਕਮੈਂਟ Police ਤੇ ਹੋ ਗਏ ਤਾਂ ਡੀਜੀਪੀ ਸਾਹਿਬ ਤੋਂ ਲੈ ਕੇ ਮੁੱਖ ਮੰਤਰੀ ਤੋਂ ਲੈ ਕੇ ਐਡਵੋਕੇਟ ਜਨਰਲ ਦੀ ਬਹੁਤ ਵੱਡੀ ਜਵਾਬਦੇਹੀ ਹੈ ਇਸ ਕੇਸ 'ਚ।
ਕਲੇਰ ਸਾਹਿਬ, ਆਮ ਤੌਰ ਤੇ ਹੁੰਦਾ ਇਹ ਹੈ ਕਿ ਕਿਸੇ ਵੀ ਮੁਲਜ਼ਮ ਦੇ ਖਿਲਾਫ, ਇਹ ਤਾਂ ਬਹੁਤ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ ਨਾ, ਕੋਈ ਵੀ ਧਾਰਾ ਜੋੜਨੀ ਹੋਵੇ, ਕੋਈ ਵੀ ਨਵੀਂ FIR ਦਰਜ ਕਰਨੀ ਹੋਵੇ ਤਾਂ ਪੂਰੀ ਲੀਗਲ ਵਿਉਂਤਬੰਦੀ ਬਣਾਈ ਜਾਂਦੀ ਹੈ, ਸਲਾਹ ਮਸ਼ਵਰਾ ਕੀਤਾ ਜਾਂਦਾ ਹੈ ਕਿ ਭਾਈ ਆ ਕਰੀਏ ਕਿ ਨਾ ਕਰੀਏ। ਜੇ ਮੈਂ ਤੁਹਾਡੀਆਂ ਗੱਲਾਂ ਸੁਣਾਂ ਜਾਂ ਕੋਰਟ ਦੇ ਫੈਸਲੇ ਨੂੰ ਸੁਣਾਂ, ਇਹ ਤਾਂ ਐਂ ਲੱਗ ਰਿਹਾ ਕਿ ਜਮਾਂ ਹੀ ਕੱਚ ਪੱਕ ਦੇ ਵਿੱਚ FIR ਹੋ ਗਈ। ਲੀਗਲ ਐਡਵਾਈਸ ਦਿੱਤੀ ਹੈ ਨਹੀਂ ਦਿੱਤੀ ਇਹ ਤਾਂ ਪਤਾ ਨਹੀਂ, ਪਰ ਬੇਸਿਕ ਜਿਹੜੀ ਲੀਗਲ ਐਡਵਾਈਸ ਹੈ ਉਹ ਵੀ ਸ਼ਾਇਦ ਨਹੀਂ ਮੰਨੀ ਗਈ।
ਹਰਪ੍ਰੀਤ ਜੀ, ਲਗਾਤਾਰ ਹੋ ਰਿਹਾ ਨਾ।
ਹੂੰ
ਨਛੱਤਰ ਸਿੰਘ ਗਿੱਲ ਦਾ IT wing ਦੇ ਜਿਹੜੇ ShiromaniAkaliDal ਦੇ ਪ੍ਰਧਾਨ ਸੀ, ਉਹਨਾਂ ਦੇ ਕੇਸ 'ਚ ਕੀ ਹੋਇਆ?
ਹਾਂ ਹੂੰ
ਮਤਲਬ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪੈਨਿਕ ਕਾਹਦਾ।
ਹੂੰ
ਸਰਕਾਰ 2027 ਦੀ ਆਪਣੀ ਹਾਰ ਨੂੰ ਭਾਂਪ ਗਈ ਹੈ, ਜਿਵੇਂ ਦੀਵਾ ਬੁਝਣ ਤੋਂ ਪਹਿਲਾਂ ਨਹੀਂ ਬਹੁਤ ਲੋ ਮਾਰਦਾ ਫੜਫੜਾਉਂਦਾ, aam aadmi party ਉਹ ਕੰਮ ਕਰ ਰਹੀ ਹੈ।
ਹੂੰ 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 ਹੂੰ
ਨਛੱਤਰ ਗਿੱਲ ਦਾ ਕੇਸ 'ਚ ਕੀ ਕੀਤਾ ਕਿ ਨਛੱਤਰ ਗਿੱਲ ਨੂੰ ਪਹਿਲਾਂ ਚੱਕ ਲਿਆ, ਪਰਚਾ ਬਾਅਦ 'ਚ ਦਰਜ ਹੋਇਆ।
ਹੂੰ
ਮੰਨ ਲਾ ਨਛੱਤਰ ਦੀ ਅਰੈਸਟ ਸਾਡੇ ਮੁਤਾਬਕ 3:45 ਦੀ ਸੀ ਤੇ ਪਰਚਾ 6:30 ਵਜੇ ਦਾ।
ਹਾਂ ਜੀ ਹੂੰ
ਤੇ ਜਦੋਂ ਕਹਿੰਦੇ ਹੁੰਦੇ ਨੇ ਨਾ ਵੀ ਗਲਤ ਕੰਮ ਕੀਤਾ ਹੋਵੇ ਉਹ ਫੇਰ ਭੁਗਤਣਾ ਪੈਂਦਾ ਹੈ।
ਹੂੰ ਹੂੰ
ਆਪਣੇ ਐਫੀਡੇਵਿਟ ਜਿਹੜਾ ਹਾਈ ਕੋਰਟ 'ਚ ਦਿੱਤਾ ਇਹਨਾਂ ਨੇ, ਡੀਐਸਪੀ ਹਰਿੰਦਰ ਸਿੰਘ ਨੇ ਦਿੱਤਾ, ਉਹ 'ਚ ਕਹਿੰਦੇ ਜੀ ਨਛੱਤਰ ਦੀ ਗ੍ਰਿਫਤਾਰੀ 6 ਵਜੇ ਦੀ ਹੈ ਤੇ ਉੱਥੇ ਵੀ ਫਸੇ।
ਹੂੰ ਹੂੰ
ਹਾਈ ਕੋਰਟ ਨੇ ਸਪੈਸੀਫਿਕ ਕਿਹਾ ਕਿ ਜੇ 6 ਵਜੇ ਵੀ ਮੰਨ ਲਈਏ, ਪਰਚਾ ਤਾਂ 6:30 ਦਾ, ਤਰਨ ਤਾਰਨ ਦਾ ਪਰਚਾ ਹੈ, ਅੰਮ੍ਰਿਤਸਰ ਤੋਂ ਨਛੱਤਰ ਫੜਿਆ, 1 ਘੰਟਾ ਜਾਣ ਨੂੰ ਲੱਗਦਾ, ਉਹ ਛੱਡਿਆ।
ਹੂੰ ਫੜਿਆ, ਹਾਂ ਹਾਂ
ਕੰਚਨਪ੍ਰੀਤ ਦੇ ਕੇਸ ਦੇ ਵਿੱਚ ਸਾਰਿਆਂ ਦੇ ਸਾਹਮਣੇ ਹੈ ਕਿ 111 ਲੱਗ ਹੀ ਨਹੀਂ ਸਕਦੀ ਸੀ। ਸੋ ਮੈਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦਾ ਪੈਨਿਕ ਹੈ, ਪਰ ਜਿਹੜੇ ਅਫਸਰ ਨੇ, ਅਫਸਰ ਇਹ ਗੱਲ ਸਮਝਣ ਕਿ ਅਫਸਰ ਸੰਵਿਧਾਨ ਦੇ ਨਾਲ ਬੰਨ੍ਹਿਆ, ਅਫਸਰ ਰੂਲ ਬੁੱਕ ਦੇ ਮੁਤਾਬਕ ਚੱਲੇ। ਇਹ ਜਿਹੜਾ ਮਨੀਸ਼ ਸਿਸੋਦੀਆ ਨੇ ਸਾਮ ਦਾਮ ਦੰਦਭੇਦ ਕਹਿਤਾ, ਇਹ ਜਿਹੜੀ ਨਵੀਂ ਗੁੜਤੀ ਦੇਤੀ, ਇਹਦੇ ਚ ਨੁਕਸਾਨ ਕਿਹਦਾ ਹੋਣਾ? ਅਫਸਰਾਂ ਦਾ ਹੀ ਹੋਣਾ ਜੀ। ਅਗਰ ਨਛੱਤਰ ਦੇ ਕੇਸ 'ਚ ਅੱਜ ਜਵਾਬਦੇਹੀ ਤੈਅ ਖੜੀ ਹੈ, ਹੁਣ ਦੋ ਅਫਸਰ ਸਸਪੈਂਡ ਹੋਏ, ਆਪਣਾ ਹਰਿੰਦਰ ਸਿੰਘ ਡੀਐਸਪੀ ਸਸਪੈਂਡ ਹੋਏ ਤੇ ਦੂਜਾ ਗੁਲਜ਼ਾਰ ਸਿੰਘ ਸਸਪੈਂਡ ਹੋਏ।
ਹਾਂ
ਐਂ ਕੰਚਨਪ੍ਰੀਤ ਦੇ ਕੇਸ 'ਚ ਜਵਾਬਦੇਹੀ ਕਿਹਦੀ? ਅਫਸਰਾਂ ਦੀ ਹੈ। ਸੋ ਅਫਸਰ ਕਿਉਂ ਸਰਕਾਰ ਦੇ ਇੰਨਾ ਨੀਚੇ ਲੱਗੇ ਨੇ ਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ?
ਨਹੀਂ, ਤੁਸੀਂ ਸਰ ਅਫਸਰਾਂ ਦੀ ਗੱਲ ਕਰਦੇ ਹੋ, ਅਫਸਰਾਂ ਦਾ ਤਾਂ ਨਵੀਂ ਸਟੇਟਮੈਂਟ ਵੀ ਆ ਗਈ ਹੈ ਕਿ ਕੰਚਨਪ੍ਰੀਤ ਕੌਰ ਦੇ ਕੇਸ ਦੇ ਵਿੱਚ ਸਾਡੇ ਕੋਲ ਪੁਖਤਾ ਸਬੂਤ ਨੇ, ਅਸੀਂ ਇਸ ਫੈਸਲੇ ਨੂੰ ਚੈਲੰਜ ਕਰਾਂਗੇ, ਹਾਈ ਕੋਰਟ ਦੇ ਵਿੱਚ, ਉੱਚੀਆਂ ਅਦਾਲਤਾਂ ਦੇ ਵਿੱਚ ਜਾਵਾਂਗੇ, ਸਾਡੇ ਕੋਲ ਤਾਂ ਪੁਖਤਾ ਸਬੂਤ ਨੇ ਇਸ ਪੂਰੇ ਮਸਲੇ ਦੇ ਵਿੱਚ।
ਹਰਪ੍ਰੀਤ ਜੀ, ਫਿਰ ਮੈਂ ਹੁਣ ਦੂਜਾ ਸਵਾਲ ਕਰਦਾ, ਪੰਜਾਬ ਦੇ ਡੀਜੀਪੀ ਆਪਣੇ ਅਫਸਰਾਂ ਨੂੰ ਗਾਈਡਲਾਈਨਸ ਕਿਉਂ ਨਹੀਂ ਦਿੰਦੇ? ਜਦੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਤਾਂ ਕਹਿ ਰਹੇ ਨੇ ਕਿ ਤੁਸੀਂ ਐਦਾਂ ਸਿੱਧਾ ਨਹੀਂ ਫੜ ਸਕਦੇ ਜੇ ਵਾਧਾ ਜੁਰਮ ਹੈ, ਤੁਸੀਂ ਕੋਰਟ 'ਚ ਐਪਲੀਕੇਸ਼ਨ ਲਾਓ। ਜੇ ਕੰਚਨਪ੍ਰੀਤ ਨੂੰ 4 ਕੋਰਟਾਂ ਨੇ ਬੇਲ ਦਿੱਤੀ ਸੀ, ਅਗਰ ਕੰਚਨਪ੍ਰੀਤ ਦੇ ਖਿਲਾਫ ਕੋਈ ਐਡੀਸ਼ਨਲ ਐਵੀਡੈਂਸ ਆਇਆ ਸੀ ਤਾਂ ਇਹ ਕੋਰਟ ਕਿਉਂ ਨਹੀਂ ਗਏ ਜੀ? ਇਹਨਾਂ ਨੇ ਕੋਰਟ ਜਾ ਕੇ ਕਿਉਂ ਨਾ ਐਪਲੀਕੇਸ਼ਨ ਲਾਈ? ਹੁਣ ਜਿਹੜੇ ਬੰਦੇ ਕਹਿ ਰਹੇ ਨੇ ਕਿ ਅਸੀਂ ਹਾਈ ਕੋਰਟ ਆਵਾਂਗੇ, ਮੈਂ ਤਾਂ ਸਵਾਗਤ ਕਰਦਾ ਕਿ ਕੋਰਟ ਰਾਈਟ ਪਲੇਟਫਾਰਮ ਹੈ।
ਹੂੰ
ਅਗਰ ਤੁਹਾਡੀ ਇਨਵੈਸਟੀਗੇਸ਼ਨ 'ਚ ਕੁਝ ਹੈ, ਤੁਸੀਂ ਆ ਕੇ ਕੋਰਟ ਨੂੰ ਦੱਸੋ। ਪਰ ਇਹ ਜਿਹੜਾ ਧੱਕੇ ਨਾਲ ਤੁਸੀਂ ਰਾਤਾਂ ਨੂੰ ਧੀਆਂ ਭੈਣਾਂ ਚੱਕ ਲੈਂਦੇ ਹੋ, ਬਿਨਾਂ FIR ਦਰਜ ਕੀਤੇ ਬੰਦਿਆਂ ਨੂੰ ਚੱਕ ਲੈਂਦੇ ਹੋ, ਕੀ ਪੰਜਾਬ Police ਰਾਜ ਹੈ? ਕੀ ਪੰਜਾਬ ਦੇ ਵਿੱਚ ਗੁੰਡਾਗਰਦੀ ਬਰਦਾਸ਼ਤ ਹੈ? ਔਰ ਅੱਜ ਇੱਕ ਚੀਜ਼ ਮੈਨੂੰ ਕਹਿਣੀ ਬਣਦੀ ਹੈ, ਤੁਹਾਨੂੰ ਯਾਦ ਹੋਵੇ ਕਿ ਪਿਛਲੇ ਦਿਨੀ ਇੱਕ SSP ਨੂੰ ਸਸਪੈਂਡ ਕੀਤਾ ਪੰਜਾਬ ਦੀ ਸਰਕਾਰ ਨੇ।
ਜੀ ਜੀ ਰੂਰਲ।
ਐਸਐਸਪੀ ਦੋ ਸਸਪੈਂਡ ਹੋਏ, ਇੱਕ ਤਾਂ ਕੀਤਾ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦੀ ਕੁਤਾਹੀ 'ਚ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ।
ਹੂੰ
ਇਲੈਕਸ਼ਨ ਖਤਮ ਹੁੰਦੇ ਸਾਰ ਪੰਜਾਬ ਸਰਕਾਰ ਨੇ ਕੀਤਾ ਐਸਐਸਪੀ ਮਨਿੰਦਰ ਸਿੰਘ ਨੂੰ। ਮਨਿੰਦਰ ਸਿੰਘ ਨੇ ਆਹ ਕਾਰਵਾਈ ਕਰਨ ਤੋਂ ਮਨਾ ਕੀਤਾ ਸੀ, ਧੱਕੇ ਨਾਲ ਕਿਸੇ ਨੂੰ ਘਰੋਂ ਚੱਕਣ ਤੇ। ਹੁਣ ਮੈਂ ਸਰਕਾਰ ਨੂੰ ਪੁੱਛਦਾ ਜੀ, ਉਹਨੂੰ ਤਾਂ ਸਸਪੈਂਡ ਕਰਤਾ ਕਿਉਂਕਿ ਉਹਨਾਂ ਨੇ ਤੁਹਾਡੀ ਹਾਂ ਚ ਹਾਂ ਨਹੀਂ ਮਿਲਾਈ, ਤੇ ਆਹ ਜਿਹੜੀ ਕਾਰਵਾਈ ਤੁਸੀਂ ਕਰਾ ਲਈ ਧੱਕੇ ਨਾਲ, ਇਹ ਤਾਂ ਤੁਹਾਡੇ ਤੋਂ 24 ਘੰਟੇ ਵੀ ਨਾ ਡਿਫੈਂਡ ਹੋਈ।
ਹੂੰ
ਹੁਣ ਇਹਦੇ ਤੇ ਨੈਤਿਕਤਾ ਤੇ ਕਿਹਦੇ ਤੇ ਕਾਰਵਾਈ ਕਰੋਗੇ?
ਹੂੰ
ਇਹ ਭਗਵੰਤ ਮਾਨ ਸਾਹਿਬ ਤੇ ਡੀਜੀਪੀ ਦੱਸਣਗੇ ਕਿ ਜਦੋਂ ਕੋਰਟ ਨੇ ਕਹਿਤਾ, ਕੀ ਕਹਿਤਾ ਕਿ ਜੀ ਇਹ ਕਲਾਸਿਕ ਕੇਸ ਆ ਪੋਲੀਟੀਕਲ ਵੈਂਡੇਟੇ ਦਾ, ਫੰਡਾਮੈਂਟਲ ਰਾਈਟਸ ਦੀ ਇਨਫਰਿੰਜਮੈਂਟ ਦਾ, ਅਨਕਨਸਟੀਟਿਊਸ਼ਨਲ, ਅਨਐਥੀਕਲ।
ਵੈਂਡੇਟਾ ਦਾ।
ਤਾਂ ਦੱਸੋ ਜੀ, ਹੁਣ ਐਸਐਚਓ ਤੋਂ ਲੈ ਕੇ ਐਸਐਸਪੀ ਤੋਂ ਲੈ ਕੇ ਡੀਆਈਜੀ, ਇਹ ਕੌਣ ਜ਼ਿੰਮੇਵਾਰੀ ਲਊਗਾ ਜੇ ਕੋਰਟ ਨੇ ਇੰਨੇ ਸਖਤ ਆਦੇਸ਼ ਇਹਨਾਂ ਦੇ ਖਿਲਾਫ ਦਿੱਤੇ ਨੇ?
ਇੱਕ ਗੱਲ ਹੋਰ ਕਲੇਰ ਸਾਹਿਬ, ਸਵਾਲ ਇਹ ਖੜਾ ਹੁੰਦਾ ਕਿ ਜਦੋਂ ਵੀ ਕੋਈ ਸਰਕਾਰ ਆਪਣੀ ਏਜੀ ਦੀ ਟੀਮ ਡਿਪਿਊਟ ਕਰਦੀ ਹੈ, ਏਜੀ ਦੀ ਇੱਕ ਟੀਮ ਬਣਾਈ ਜਾਂਦੀ ਹੈ, ਲੱਖਾਂ ਕਰੋੜਾਂ ਰੁਪਏ ਖਰਚ ਕਰਕੇ ਇੱਕ ਟੀਮ ਬਣਾਈ ਜਾਂਦੀ ਹੈ, ਜੇ ਉਹ ਬੇਸਿਕ ਕੇਸਿਸ ਦੇ ਵਿੱਚ ਵੀ ਆਪਣੀ ਸਲਾਹ ਨਾ ਕਰ ਸਕਣ, ਬੇਸਿਕ ਕੇਸਿਸ ਦੇ ਵਿੱਚ ਵੀ ਡਿਫੈਂਡ ਨਾ ਕਰ ਸਕਣ, ਫਿਰ ਜਦ ਜਵਾਬਦੇਹੀ ਇੱਕ ਵੱਡੀ ਨਹੀਂ ਹੈ। ਤੁਸੀਂ ਸਟੇਟ ਦੇ ਰਾਈਟਸ ਕਿਵੇਂ ਪ੍ਰੋਟੈਕਟ ਕਰੋਗੇ ਜੇ ਤੇ ਤੁਸੀਂ ਇੱਕ ਛੋਟੇ ਜਿਹੇ ਕੇਸ ਦੇ ਵਿੱਚ ਆਪਣੀ ਜੱਜਮੈਂਟ ਸਹੀ ਤਰ੍ਹਾਂ ਨਹੀਂ ਲੈ ਪਾਏ?
ਹਰਪ੍ਰੀਤ ਜੀ, ਇਹ ਨਾ ਸਿਸਟਮ ਕੰਪਰੋਮਾਈਜ਼ ਹੁੰਦਾ ਜਾ ਰਿਹਾ, ਇਹ ਪੋਲੀਟੀਕਲਾਈਜੇਸ਼ਨ ਹੋ ਰਹੀ ਹੈ। ਔਰ ਅੱਜ ਪੰਜਾਬ ਦੇ ਵਿੱਚ ਮੰਦਭਾਗੀ ਗੱਲ ਹੈ ਕਿ Police ਤੋਂ ਲੈ ਕੇ ਜਿਹੜਾ ਸਾਡਾ ਇਹਨਾਂ ਦਾ ਕੋਈ ਲੀਗਲ ਫਰੇਮਵਰਕ ਹੁੰਦਾ ਸਰਕਾਰ ਦਾ, ਚਾਹੇ ਉਹ ਏਜੀ ਆਫਿਸ ਹੈ, ਚਾਹੇ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਹੈ, ਇਹ ਕੰਪਰੋਮਾਈਜ਼ ਕਰ ਦਿੱਤੇ ਨੇ। ਉਰੇ ਕੋਈ ਮੈਰਿਟਸ ਡੀਮੈਰਿਟਸ ਨਹੀਂ ਚੱਲ ਰਹੇ, ਉਰੇ ਧੱਕਾ ਚੱਲ ਰਿਹਾ, Police ਸਟੇਟ ਹੈ। ਇਹ ਤਾਂ ਕਹਿੰਦੇ ਨੇ ਜਿਹਨੂੰ ਮਰਜ਼ੀ ਚੱਕ ਲਓ ਜੀ। ਤਾਂ ਫਿਰ ਮੈਂ ਫੇਰ ਦੁਬਾਰਾ ਕਹਿਣਾ ਕਿ ਸੰਵਿਧਾਨ ਹੈ, ਅਦਾਲਤ ਬੈਠੀ ਹੈ, ਅਦਾਲਤ ਦੇ ਵਿੱਚ ਜਾ ਕੇ ਇਨਸਾਫ ਹੋਣਾ ਤੇ ਹੋਇਆ ਵੀ। ਜਿੰਨੇ ਵਾਰੀ ਇਹ ਸਾਰਾ ਕੁਝ ਕੀਤਾ ਜਾ ਰਿਹਾ, ਚਾਹੇ ਤੁਸੀਂ ਚੋਣਾਂ ਦੇ ਦੌਰਾਨ, ਕਿਉਂਕਿ ਤੇ ਇੱਕ ਹੋਰ ਖੂਬਸੂਰਤ ਗੱਲ ਹਰਪ੍ਰੀਤ ਜੀ, ਤੁਸੀਂ ਦੇਖੋ ਵੀ ਸਰਕਾਰ ਨੇ ਦਾਅਵੇ ਤਾਂ ਬਹੁਤ ਵੱਡੇ ਕੀਤੇ ਜੀ। ਇਲੈਕਸ਼ਨ ਕਮਿਸ਼ਨ ਜਿਹੜੀ ਕਿ ਕਨਸਟੀਟਿਊਸ਼ਨਲ ਅਥਾਰਟੀ ਸੀ, ਉਹਨਾਂ ਨੇ ਸ਼ੀਸ਼ਾ ਦਿਖਾਤਾ ਕਿ ਸਰਕਾਰ ਗਲਤ ਹੈ। ਦੋ ਡੀਐਸਪੀ ਬਦਲੇ, ਐਸਐਸਪੀ ਸਸਪੈਂਡ ਹੋਏ, ਡੀਜੀਪੀ ਸਮਨ ਹੋਏ। ਅਦਾਲਤ ਨੇ ਨਛੱਤਰ ਤੋਂ ਲੈ ਕੇ ਕੰਚਨਪ੍ਰੀਤ ਨੂੰ ਹਰ ਝੂਠੇ ਕੇਸ ਦੇ ਵਿੱਚ ਬੇਲ ਦਿੱਤੀ, ਛੱਡਿਆ, ਤੇ ਲੋਕਾਂ ਨੇ 31,000 ਵੋਟਾਂ ShiromaniAkaliDal ਨੂੰ ਪਾਈਆਂ ਤੇ 10,000 ਰਹਿ ਗਈ। ਤਾਂ ਕਿਹੜੀ ਕਚਹਿਰੀ 'ਚ ਸਰਕਾਰ ਜਿੱਤ ਰਹੀ ਹੈ? ਸਰਕਾਰ ਦੇ ਦਾਅਵੇ ਹਰ ਇੱਕ ਜਗ੍ਹਾ ਤੇ ਹਾਰ ਰਹੇ ਨੇ, ਸਿਵਾਏ ਕਿ ਆਪਾਂ ਮਾਈਕ ਲੈ ਕੇ ਮੁੱਖ ਮੰਤਰੀ ਸਾਹਿਬ ਗੱਡੀਆਂ ਦੀ ਛੱਤ ਤੇ ਚੜ੍ਹ ਜਾਂਦੇ ਨੇ, ਉੱਥੇ ਝੂਠ ਸੱਚ ਮਾਰਦੇ ਨੇ, ਅਦਾਲਤਾਂ ਤੇ ਜਾ ਕੇ ਤਾਂ ਫੇਲ ਹੋ ਰਹੇ ਨੇ। ਮੈਂ ਤਾਂ ਅੱਜ ਵੀ ਕਹਿਣਾ ਕਿ ਜੇ ਕਿਸੇ ਕੋਲੇ ਕੋਈ ਸਬੂਤ ਹੈ, ਤੁਸੀਂ ਰਾਈਟ ਪਲੇਟਫਾਰਮ ਤੇ ਆ ਕੇ ਲੀਗਲ ਲੜਾਈ ਲੜੋ, ਉੱਥੋਂ ਤਾਂ ਭੱਜਦੇ ਹੋ। ਤੁਸੀਂ ਬਿਕਰਮ ਮਜੀਠੀਆ ਸਾਹਿਬ ਦੇ ਕੇਸਾਂ 'ਚ ਤੁਸੀਂ ਡੇਟਾਂ ਲਈਆਂ। ਸੋ ਰਾਈਟ ਪਲੇਟਫਾਰਮ ਤੇ ਲੜਾਈ ਨਾ ਲੜ ਕੇ ਪੋਲੀਟੀਕਲ ਵੈਂਡੇਟਾ ਕਰ ਰਹੇ ਹੋ, Police ਦਾ ਮਿਸਯੂਜ਼ ਕਰ ਰਹੇ ਹੋ, ਪਰ ਫਿਰ ਉੱਥੇ ਅਦਾਲਤਾਂ 'ਚ ਫਸ ਰਹੇ ਹੋ। ਫਸ ਕੌਣ ਰਿਹਾ? ਅਫਸਰ। ਫਜ਼ੀਹਤ ਕਿਹਦੀ ਹੋ ਰਹੀ ਹੈ? ਅਫਸਰਾਂ ਦੀ। ਇਹ ਤਾਂ ਜਿਹੜੇ ਤੁਹਾਨੂੰ ਸਾਮਦਾਮ ਦੰਦਬੇਦ ਵਾਲੇ, ਇਹ ਤਾਂ 6 ਮਹੀਨਿਆਂ ਬਾਅਦ ਜਦੋਂ 6 ਮਹੀਨੇ ਇਲੈਕਸ਼ਨ 'ਚ ਰਹਿ ਗਏ, ਇਲੈਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਹੋ ਗਈ, ਉਹ ਤੋਂ ਬਾਅਦ ਕੀ ਜਵਾਬ ਦਈਏ, ਕਿੱਥੇ ਖੜਨਗੇ ਜਾ ਕੇ?
ਇੱਕ ਗੱਲ ਹੋਰ ਕਲੇਰ ਸਾਹਿਬ, ਜਿਵੇਂ ਲਗਾਤਾਰ ਤੁਹਾਡੇ ਵਰਕਰਾਂ ਤੇ ਆਗੂਆਂ ਤੇ ਪਰਚੇ ਕੀਤੇ ਜਾ ਰਹੇ ਨੇ, ਅੱਜ ਨੋਨੀ ਮਾਨ ਹੋਰਾਂ ਦਾ ਵੀ ਤੁਸੀਂ ਜ਼ਿਕਰ ਕੀਤਾ, ਫਿਰ ਇਹਦੇ ਨਾਲ ਥੋੜਾ ਜਿਹਾ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਵਰਕਰਾਂ ਦਾ ਵੀ ਮੋਰਾਲ ਡਿੱਗਦਾ, ਯਾਰ ਅਸੀਂ ਕੀ ਲੈਣਾ ਯਾਰ, ਹਰ ਰੋਜ਼ ਅਸੀਂ ਥਾਣੇ ਚੱਕਰ ਕੱਟਦੇ ਰਹੀਏ, ਆ ਕੰਚਨਪ੍ਰੀਤ ਦਾ ਹਾਲ ਦੇਖ ਲਓ ਕੀ ਹੋਇਆ ਜੀ, ਆ ਨੋਨੀ ਮਾਨ ਭਰਾਵਾਂ ਦਾ ਕੀ ਹਾਲ ਹੋਇਆ, ਅਜੇ ਤੱਕ ਜੇਲ੍ਹ ਬੈਠੇ ਨੇ। ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਮੋਰਾਲ ਟੁੱਟਦਾ? ਜਾਂ ਦੂਜੇ ਪਾਸੇ ਆਹ ਵੀ ਗੱਲ ਹੈ, ਇਸ ਕੇਸ ਨੇ ਘੱਟੋ ਘੱਟ ਇਹ ਸਾਬਤ ਕਰ ਦਿੱਤਾ ਕਿ ਜੇ ਪਾਰਟੀ ਦੇ ਪ੍ਰਧਾਨ, ਪਾਰਟੀ ਦੀ ਜਿਹੜੀ ਲੀਡਰਸ਼ਿਪ ਵਰਕਰ ਦੇ ਨਾਲ ਖੜਦੀ ਹੈ, ਤਾਂ ਫਿਰ ਪਾਰਟੀ ਨੂੰ ਕੋਈ ਨਹੀਂ ਹਰਾ ਸਕਦਾ।
ਹਰਪ੍ਰੀਤ ਜੀ, ShiromaniAkaliDal ਨਾ ਜਿਹੜੀ ਇਹਦੀ ਗੁੜਤੀ ਹੈ ShiromaniAkaliDal ਦੀ, ਇਹ ਜ਼ੁਲਮਾਂ ਤੇ ਜ਼ਬਰ ਦੇ ਵਿਰੁੱਧ ਬਣੀ ਹੈ। ਸਰਕਾਰਾਂ ਇਹਦਾ ਟੀਚਾ ਨਹੀਂ ਸੀ ਅਕਾਲੀ ਦਲ ਦਾ। ਅਕਾਲੀ ਦਲ ਬਣਿਆ ਹੀ ਜ਼ਬਰ ਤੇ ਜ਼ੁਲਮ ਦੀ ਲੜਾਈ ਲਈ ਹੈ। ਐਮਰਜੈਂਸੀ ਤੋਂ ਲੈ ਕੇ ਫਿਰ ਉਸ ਤੋਂ ਪਹਿਲਾਂ ਆਜ਼ਾਦੀ ਦੀ ਮੈਂ ਗੱਲ ਕਰਾਂ, ਉਰੇ ਜੋ ਤੁਸੀਂ ਦੇਖਿਓ ਵੀ 90 ਦੇ 80 ਦੇ ਦਹਾਕਿਆਂ 'ਚ ਜੋ ਉਰੇ ਕਾਲਾ ਦੌਰ ਰਿਹਾ, ਪੰਜਾਬ ਨੇ ਆਪਣੇ ਪਿੰਡੇ ਤੇ ਬਹੁਤ ਕੁਝ ਹੰਢਾਇਆ। ਸੋ ਪੰਜਾਬੀਆਂ ਨੂੰ ਔਰ ShiromaniAkaliDal ਨੂੰ ਇਹ ਸਰਕਾਰਾਂ ਦੀ ਧੱਕੇਸ਼ਾਹੀ ਦਾ ਕੋਈ ਫਰਕ ਨਹੀਂ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਐਲਾਨ ਵੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹ ਕੇ ਇਹ ਗੱਲ ਕਹੀ ਹੈ ਕਿ ਹਰ ਇੱਕ ਵਰਕਰ ਦੇ ਨਾਲ ਖੜੇ ਹਾਂ ਔਰ ਖੜਾਂਗੇ ਵੀ। ਇਹ ਸਾਡੇ ਪਰਿਵਾਰ ਨੇ, ਨਛੱਤਰ ਗਿੱਲ ਦਾ ਸਾਡਾ ਪਰਿਵਾਰ ਹੈ, ਜਿਹੜੇ ਹੋਰ ਅਕਾਲੀ ਦਲ ਦੇ ਵਰਕਰ ਨੇ ਜਿਨ੍ਹਾਂ ਤੇ ਪਰਚੇ ਹੋ ਰਹੇ ਨੇ, ਕੰਚਨਪ੍ਰੀਤ ਸਾਡਾ ਪਰਿਵਾਰ ਹੈ। ਅੱਜ ਬੌਬੀ ਮਾਨ, ਨੋਨੀ ਮਾਨ ਸਾਹਿਬ, ਇਹ ਅਕਾਲੀ ਦਲ ਦੇ ਜਿਹੜੇ ਸਾਡੇ ਬਾਪੂ ਜ਼ੋਰਾ ਸਿੰਘ ਮਾਨ ਸਾਹਿਬ ਅੱਜ ਸਾਡੇ ਵਿੱਚ ਨਹੀਂ, ਇਹ ਉਹਨਾਂ ਦਾ ਪਰਿਵਾਰ ਹੈ। ਸੋ ਇਹ ਪਰਿਵਾਰਾਂ ਨਾਲ ਡਟ ਕੇ ਖੜੇ ਆ, ਇਹਨਾਂ ਦੀ ਹਰ ਇੱਕ ਲੀਗਲ ਲੜਾਈ ਅਸੀਂ ਲੜਾਂਗੇ, ਵਚਨਬੱਧ ਹਾਂ, ਇਨਸਾਫ ਦਿਵਾਵਾਂਗੇ। ਔਰ ਮੈਨੂੰ ਅੱਜ ਬੜੀ ਖੁਸ਼ੀ ਹੈ, ਦੇਖੋ ਅੱਜ ShiromaniAkali Dal ਦਾ ਵਰਕਰ ਨਹੀਂ ਡੋਲ ਰਿਹਾ।
ਹੂੰ
ਸਰਕਾਰੀ ਧਿਰ 'ਚ ਜਿਹੜੇ ਬੈਠੇ ਨੇ aam aadmi party ਵਾਲੇ, ਉਹ ਅੱਜ ਵੀ ਡੋਲੇ ਹੋਏ ਨੇ। ਉਹਨਾਂ ਨੂੰ ਲੱਗਦਾ ਕਿ ਸਰਕਾਰ 'ਚ ਪੁੱਛ ਨਹੀਂ, ਤੇ ਉਹ ਇਹ ਵੀ ਸੋਚਦੇ ਨੇ ਵੀ ਕੱਲ੍ਹ ਨੂੰ ਸਰਕਾਰ ਨਾ ਰਹੀ, ਸਾਨੂੰ ਤਾਂ ਪੁੱਛਣਾ ਕਿਸੇ ਨੇ ਨਹੀਂ। ਔਰ ਅਕਾਲੀ ਦਲ ਦੇ ਵਰਕਰ ਨੂੰ ਆਪਣੇ ਪ੍ਰਧਾਨ ਤੇ ਮਾਣ ਹੈ ਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਨਾਲ ਖੜੇ ਨੇ, ਸਾਡੀ ਲੜਾਈ ਲੜਦੇ ਨੇ। ਕੰਚਨਪ੍ਰੀਤ ਦਾ ਫੈਸਲਾ ਸਵੇਰ 4 ਵਜੇ ਆਇਆ ਤੇ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਨਾਲ ਰਹੀ ਸਾਰਾ ਦਿਨ ਅਦਾਲਤ 'ਚ, ਰਾਤ ਨੂੰ ਅਦਾਲਤ 'ਚ ਰਹੀ, ਤੇ ਵਰਕਰ ਨੂੰ ਬੜਾ ਹੌਸਲਾ ਹੁੰਦਾ ਇਸ ਗੱਲ ਦਾ।
ਵੈਸੇ ਪੋਲੀਟੀਕਲ ਪਾਰਟੀਆਂ ਕਰਦੀਆਂ ਕੀ ਨੇ, ਇਲੈਕਸ਼ਨ ਹੋ ਗਈ, ਇਲੈਕਸ਼ਨ ਤੋਂ ਬਾਅਦ ਜੇ ਬੰਦਾ ਜਿੱਤ ਗਿਆ ਤਾਂ ਵਾਹ ਵਾਹ ਹੀ ਹੈ, ਜੇ ਨਹੀਂ ਜਿੱਤਿਆ ਤਾਂ ਫਿਰ ਤੂੰ ਕੌਣ ਤੇ ਮੈਂ ਕੌਣ। ਇਹ ਅਕਸਰ ਹੀ ਹੁੰਦਾ ਹੈ ਕਲੇਰ ਸਾਹਿਬ। ਪਰ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਜਾਂ ਤੁਹਾਡੀ ਪਾਰਟੀ ਹੈ ਜਿਹੜੀ ਉਹ ਹਾਰੇ ਹੋਏ ਉਮੀਦਵਾਰ ਦੇ ਨਾਲ ਵੀ ਖੜੀ।
ਦੇਖੋ, ਇਹ ਪਾਰਟੀ ਨਾਲੋਂ ਹਟ ਕੇ ਇੱਕ ਪਰਿਵਾਰ ਹੈ ShiromaniAkali Dal. ਅਸੀਂ ਦੂਜੀਆਂ ਪੋਲੀਟੀਕਲ ਪਾਰਟੀਆਂ ਵਰਗਾ ਸਾਡਾ ਸਿਸਟਮ ਨਹੀਂ।
ਹੂੰ
ਉਰੇ ਨਾ ਬਹੁਤ ਪਰਿਵਾਰਕ ਜਿਹਾ ਕੰਮ ਹੈ ਹਰ ਇੱਕ ਬੰਦੇ ਦੀ। ਇਹ ਮਤਲਬ ਇਹ ਐਸੀ ਪੋਲੀਟੀਕਲ ਪਾਰਟੀ ਹੈ ਕਿ ਹਰ ਇੱਕ ਬੰਦੇ ਦਾ ਡਾਇਰੈਕਟ ਪ੍ਰਧਾਨ ਸਾਹਿਬ ਤੱਕ ਐਕਸੈਸ ਹੈ, ਫਿਰ ਸੀਨੀਅਰ ਲੀਡਰਸ਼ਿਪ ਤੱਕ ਐਕਸੈਸ ਹੈ।
ਹੂੰ
ਸੋ ਇੱਕ ਪਰਿਵਾਰਕ ਮਾਹੌਲ ਹੈ ਉਰੇ। ਕੋਈ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਕੋਈ ਬਹੁਤ ਐਦਾਂ ਨਹੀਂ ਹੈਗਾ ਕਿ ਕੋਈ ਵੱਡਾ ਕੋਈ ਛੋਟਾ, ਇੱਕ ਪਰਿਵਾਰ ਵਾਂਗੂ ਚੱਲਦੇ ਆ।
ਹੂੰ
ਸੋ ਇਹ ਲੜਾਈਆਂ ਇਕੱਠੇ ਹੋ ਕੇ ਲੜ ਰਹੇ ਆ, ਸਰਕਾਰ ਦੇ ਜ਼ੁਲਮ ਦੇ ਖਿਲਾਫ ਲੜ ਰਹੇ ਆ। ਔਰ ਹਰਪ੍ਰੀਤ ਜੀ, ਮੈਂ ਫਿਰ ਦੁਬਾਰਾ ਕਹਿਣਾ ਕਿ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਤੁਸੀਂ ਅੱਜ ਬੌਬੀ ਮਾਨ, ਨੋਨੀ ਮਾਨ ਸਾਹਿਬ ਦੀ ਗੱਲ ਕੀਤੀ, ਇਹ ਦੋਨੇ ਭਰਾ ਅੱਜ ਜੇਲ੍ਹ 'ਚ ਨੇ ਕਿਉਂਕਿ ਪਿਛਲੀ ਪੰਚਾਇਤ ਚੋਣਾਂ 'ਚ ਇਹਨਾਂ ਦੇ ਖਿਲਾਫ 142 ਨੰਬਰ ਇੱਕ FIR ਦਰਜ ਹੁੰਦੀ ਹੈ।
ਹਾਂ ਜੀ ਜੀ
ਉਹ FIR ਕੀ ਹੈ ਕਿ ਪੰਚਾਇਤੀ ਚੋਣਾਂ 'ਚ ਸਭ ਨੂੰ ਪਤਾ ਕਿਵੇਂ ਧੱਕੇਸ਼ਾਹੀ ਹੋਈ, ਕਿਵੇਂ ਕਾਗਜ਼ ਫਾੜੇ, ਸਭ ਕੁਝ ਹੋਇਆ। ਇਹ ਕਹਿੰਦੇ ਜੀ ਨੋਨੀ ਮਾਨ, ਬੌਬੀ ਮਾਨ ਨੇ BDO ਦੇ ਆਫਿਸ 'ਚ ਵੜ ਕੇ ਗੋਲੀਆਂ ਚਲਾਈਆਂ।
ਹੂੰ
ਹੁਣ ਜਦੋਂ ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਵਿੱਚ ਤਾਂ BDO office 'ਚ ਕੈਮਰੇ ਲੱਗੇ ਹੁੰਦੇ ਨੇ, ਇੱਕ ਰਿਕਾਰਡਿੰਗ ਹੈ ਕਿ ਗੋਲੀਆਂ ਚਲਾਈਆਂ।
ਹੂੰ
CFSL ਦੀ ਰਿਪੋਰਟ ਆ ਗਈ ਕਿ ਉਹ ਜਿਹੜੀ ਬੰਦੂਕ ਹੈ ਉਹ 'ਚੋਂ ਤਾਂ ਗੋਲੀ ਚੱਲੀ ਨਹੀਂ, ਪਰ ਚਲੋ ਠੀਕ ਹੈ, ਉਹ ਜੇਲ੍ਹ ਦੇ ਵਿੱਚ ਬੈਠੇ ਨੇ, ਅਸੀਂ ਲੜਾਈ ਲੜ ਰਹੇ।
ਹੂੰ ਹੂੰ ਜੀ
ਹੁਣ ਕੀ ਹੋਇਆ ਕਿ ਜਦੋਂ ਦੁਬਾਰਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਆਈਆਂ, ਜਦੋਂ 142 ਨੰਬਰ FIR ਪਹਿਲਾਂ ਹੋਈ ਸੀ, ਉਦੋਂ ਨਾ Police ਇਹਨਾਂ ਦੇ ਘਰਾਂ ਤੇ ਰੇਡ ਕਰ ਰਹੀ ਸੀ। ਇਹਨਾਂ ਦਾ ਇੱਕ ਜਿਹੜਾ ਇਹਨਾਂ ਦਾ PA ਆ ਮਨੀਸ਼, ਉਹਨੂੰ ਚੱਕਿਆ, ਮਨੀਸ਼ ਦੇ ਜੀਜਾ ਜੀ ਆ ਸ਼ਿਵਮ, ਉਹਨਾਂ ਨੂੰ ਚੱਕਿਆ, ਦੋ ਘਰ ਦੇ ਨੌਕਰਾਂ ਨੂੰ ਚੱਕਿਆ।
ਹੂੰ ਹੂੰ
ਤਾਂ ਨੋਨੀ ਮਾਨ, ਬੋਬੀ ਮਾਨ ਸਾਹਿਬ ਦਾ ਛੋਟਾ ਭਰਾ ਆ ਕੈਸ਼ ਮਾਨ, ਉਹ ਐਡਵੋਕੇਟ ਆ ਹਾਈ ਕੋਰਟ, ਸਰਦਾਰ ਗੁਰਸੇਵਕ ਸਿੰਘ ਮਾਨ।
ਹੂੰ ਹੂੰ
ਉਹਨਾਂ ਨੇ ਇੱਕ ਹੈਬੀਅਸ ਕਾਰਪਸ ਲਾਤੀ ਕਿ ਜੀ ਸਾਡੇ ਬੰਦੇ ਇਲੀਗਲੀ Police ਚੱਕ ਕੇ ਲੈ ਗਈ, ਜਿਹੜੇ ਕਿ ਪਰਚੇ 'ਚ ਹੈ ਨਹੀਂ।
ਹੂੰ
ਉਹ ਹੈਬੀਅਸ 'ਚ ਹਾਈ ਕੋਰਟ ਨੇ ਨੋਟਿਸ ਇਸ਼ੂ ਕਰਕੇ ਵਾਰੰਟ ਅਫਸਰ ਅਪਾਇੰਟ ਕਰਤਾ।
ਹੂੰ
ਵਾਰੰਟ ਅਫਸਰ ਜਦੋਂ ਗਿਆ ਉੱਥੇ ਥਾਣੇ 'ਚ ਜਲਾਲਾਬਾਦ, ਉੱਥੋਂ ਬੰਦੇ ਲੱਭ ਗਏ, ਮਨੀਸ਼ ਰਿਕਵਰ ਹੋ ਗਿਆ, ਵਾਰੰਟ ਅਫਸਰ ਦੀ ਰਿਪੋਰਟ ਹੈ।
ਜੀ ਹੂੰ ਹੂੰ
ਉਹ ਤੋਂ ਬਾਅਦ ਮਸਲਾ ਹਾਈ ਕੋਰਟ ਆਇਆ, ਹਾਈ ਕੋਰਟ ਨੇ ਕਿਹਾ ਕਿ ਠੀਕ ਹੈ ਜੀ, ਬੰਦੇ ਹੈਬੀਅਸ ਦਾ ਪਰਪਸ ਹੈ ਬੰਦੇ ਰਿਕਵਰ ਕਰਨਾ, ਕਿ ਤੁਸੀਂ ਆਪਣੀ ਲੀਗਲ ਰੈਮਡੀਜ਼ ਲੈ ਲਓ, ਕੇਸ ਡਿਸਪੋਜ਼ ਆਫ ਹੋ ਗਿਆ।
ਹੂੰ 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 ਹੂੰ
6 ਮਹੀਨੇ ਬਾਅਦ ਹੁਣ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤਾਂ ਕਿ ਕਿਉਂਕਿ ਉਹ ਦੋ ਭਰਾ ਜੇਲ੍ਹ 'ਚ ਬੈਠੇ ਨੇ, ਹੁਣ ਉਹਨਾਂ ਦੇ ਬੇਟੇ ਨੂੰ ਇਨਵੋਲਵ ਕਰ ਲਿਆ, ਕੈਸ਼ਮਾਨ ਸਾਹਿਬ ਨੂੰ ਇਨਵੋਲਵ ਕਰ ਲਿਆ, ਜਿਹੜਾ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ ਹਰਪਿੰਦਰ, ਉਹਨੂੰ ਕਰ ਲਿਆ, ਵਿੱਚ ਦੋ ਤਿੰਨ ਅਣਪਛਾਤੀਆਂ ਲੇਡੀਜ਼ ਰੱਖ ਲੀਆਂ।
ਹੂੰ ਜੀ ਜੀ ਹੂੰ ਹੂੰ
ਧੱਕੇਸ਼ਾਹੀ ਦੀ ਗੱਲ ਦੇਖੋ ਕਿ ਹੁਣ ਕੈਂਡੀਡੇਟਾਂ ਨੂੰ ਧਮਕਾ ਰਹੇ ਨੇ ਵੀ ਜੇ ਕੋਈ ਕੈਂਡੀਡੇਟ ਬਣਿਆ ਤੇਰੀ ਘਰ ਵਾਲੀ ਨੂੰ ਇਸ ਕੇਸ 'ਚ ਪਾਵਾਂਗੇ।
ਆ ਉਹਦਾ ਨਾਂ ਪਾ ਦਾਂਗੇ। ਹੂੰ ਹੂੰ
ਹੁਣ ਕੇਸ ਕੀ ਬਣਾਇਆ, ਹਾਸੋਹੀਣੀ ਗੱਲ ਵੀ ਲਾ ਲਓ, ਮੰਦਭਾਗੀ ਵੀ ਲਾ ਲਓ।
ਹੂੰ
ਕਹਿੰਦੇ ਜੀ ਜਿਹੜੀ ਹੈਬੀਅਸ ਕਾਰਪਸ ਪਾਈ ਸੀ ਉਹਦੇ 'ਚ ਕੋਈ ਤੱਥ ਨਹੀਂ ਸੀ, ਉਹ ਹਾਈ ਕੋਰਟ ਨੂੰ ਗੁੰਮਰਾਹ ਕੀਤਾ।
ਤੇ ਜੇ ਹਾਈ ਕੋਰਟ ਨੂੰ ਗੁੰਮਰਾਹ ਕੀਤਾ ਤਾਂ ਹਾਈ ਕੋਰਟ 'ਚ ਐਪਲੀਕੇਸ਼ਨ ਲੱਗੂਗੀ ਕਿ ਹਾਈ ਕੋਰਟ ਦੇ ਉੱਪਰ ਦੀ ਪੰਜਾਬ Police ਪਰਚਾ ਦਰਜ ਕਰ ਲੂਗੀ? ਵਾਰੰਟ ਅਫਸਰ ਤਾਂ ਕਹਿ ਰਿਹਾ ਕਿ ਮੈਂ ਅਪਾਇੰਟ ਹੋਇਆ, ਬੰਦਾ ਰਿਕਵਰ ਹੋ ਗਿਆ। ਪੰਜਾਬ Police ਕਹਿੰਦੀ ਜੀ ਹੈਬੀਅਸ ਕਾਰਪਸ ਝੂਠੀ ਹੈ, 6 ਮਹੀਨੇ ਬਾਅਦ ਸੁੱਤੇ ਉੱਠ ਗਏ। ਤਾਂ ਫਿਰ ਹੁਣ ਇਹੋ ਜਿਹੇ ਕੇਸਾਂ 'ਚ ਹੀ ਤਾਂ ਹਾਈ ਕੋਰਟਾਂ ਨੂੰ ਟਿੱਪਣੀਆਂ ਕਰਨੀਆਂ ਪੈਂਦੀਆਂ ਨੇ ਕਿ ਪੰਜਾਬ ਦੀ Police ਆਪਣੇ ਆਪ ਨੂੰ ਸਮਝਦੀ ਕੀ ਹੈ, ਪੰਜਾਬ ਦੇ ਅਫਸਰ ਆਪਣੇ ਆਪ ਨੂੰ ਸਮਝਦੇ ਕੀ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਤੋਂ ਉੱਤੇ। ਸੋ ਇਹ ਜਿਹੜਾ ਨਵਾਂ ਪਰਚਾ ਬੌਬੀ ਮਾਨ ਤੇ ਨੋਨੀ ਮਾਨ ਸਾਹਿਬ ਦੇ ਖਿਲਾਫ ਹੋਇਆ, ਇਹ ਪਰਚੇ ਦਾ ਵੀ ਹਸ਼ਰ ਤੁਸੀਂ ਦੇਖੋਗੇ ਕਿ ਆਹੀ ਹੋਊ ਜੋ ਪਹਿਲਾਂ ਨਛੱਤਰ ਦਾ, ਜੋ ਕੰਚਨਪ੍ਰੀਤ ਦਾ, ਜੋ ਬਾਕੀ ਅਕਾਲੀ ਵਰਕਰਾਂ ਦਾ, ਕਿਉਂਕਿ ਬਿਲਕੁਲ ਹੀ ਝੂਠ ਮਾਰ ਕੇ ਝੂਠ ਦੀ ਗੰਢ ਬਣਾਉਂਦੇ ਨੇ, ਸਿੱਟ ਦਿੰਦੇ ਨੇ। ਇਹਨਾਂ ਨੂੰ ਲੱਗਦਾ ਕਿ ਪਰਚਾ ਪਾਓ, ਬੰਦੇ ਨੂੰ ਹਰਾਸ ਕਰੋ, ਪਰ ਅਸੀਂ ਪੂਰਾ ਡਟ ਕੇ ਖੜੇ ਹਾਂ, ਅਸੀਂ ਲੀਗਲੀ ਹਰ ਇੱਕ ਚੀਜ਼ ਨੂੰ ਵਾਚ ਕਰ ਰਹੇ ਹਾਂ। ਸੋ ਮੇਰੀ ਅਫਸਰਾਂ ਨੂੰ ਬੇਨਤੀ ਹੈ ਕਿ ਅਫਸਰ ਨਾ ਬਹਿਕਾਵੇ ਚ ਆਉਣ, ਅਫਸਰ ਜੋ ਸੰਵਿਧਾਨ ਕਹਿੰਦਾ ਉਹਦੇ 'ਚ ਰਹਿਣ, ਮਰਿਆਦਾ 'ਚ ਵਰਦੀ ਦੀ 'ਚ ਰਹਿਣ।
ਹਾਂ, ਮੈਂ ਉਹੀ ਗੱਲ ਕਹਿਣੀ ਸੀ।
ਨਹੀਂ ਅਫਸਰਾਂ ਨੂੰ ਕੋਰਟ 'ਚ ਜਵਾਬਦੇਹੀ ਤੈਅ ਕਰਾਵਾਂਗੇ।
ਨਹੀਂ ਪਰ ਕਲੇਰ ਸਾਹਿਬ, ਅਫਸਰ ਵੀ ਤਾਂ ਫਸ ਗਿਆ ਨਾ, ਵੀ ਜੇ ਮੰਨੇ ਤਾਂ ਇੱਧਰ ਵਾਲੇ ਪਾਸੇ ਫਸਦਾ, ਜੇ ਨਾ ਮੰਨੇ ਤਾਂ ਫਿਰ ਜੋ ਹਾਲ ਐਸਐਸਪੀ ਦਾ ਹੋਇਆ, ਜਿਹਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਇਹ ਕਹਿ ਕੇ ਸਸਪੈਂਡ ਕੀਤਾ ਗਿਆ ਕਿ ਇਹਨੇ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਹੈ, ਇਹਨੇ ਆਪਣਾ ਕੰਮ ਨਹੀਂ ਕੀਤਾ। ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਸਾਰੇ ਕੇਸਿਸ ਇੱਕ ਤੋਂ ਬਾਅਦ ਇੱਕ ਹੋ ਰਹੇ ਹਨ, ਸਰਕਾਰਾਂ ਤੇ ਪੋਲੀਟੀਕਲ ਪਾਰਟੀਆਂ ਤਾਂ ਚਲੀਆਂ ਜਾਣਗੀਆਂ, ਉਹ ਸਾਈਡਲਾਈਨ ਹੋ ਜਾਣਗੀਆਂ, ਫਸੇਗਾ ਕੌਣ? ਅਫਸਰ।
ਤਾਂ ਮੈਂ ਤਾਂ ਹੀ ਬਾਰ-ਬਾਰ ਬੇਨਤੀ ਕਰ ਰਿਹਾ ਹਰਪ੍ਰੀਤ ਜੀ ਕਿ ਆਹ ਤਾਂ ਨਾ ਟੈਂਪਰੇਰੀ ਪ੍ਰੈਸ਼ਰ ਹੈ।
ਹੂੰ
ਅੱਜ ਤੋਂ 6 ਮਹੀਨੇ ਬਾਅਦ, ਮਤਲਬ ਮਈ ਜੂਨ ਤੋਂ ਬਾਅਦ ਸਰਕਾਰ ਖਤਮ ਹੈ, ਕਿਉਂਕਿ ਇਲੈਕਸ਼ਨ ਜਿੱਥੇ ਸੂਬੇ 'ਚ ਹੋਣੀ ਹੈ ਉੱਥੇ ਇਲੈਕਸ਼ਨ ਕਮਿਸ਼ਨ ਇੰਟਰਵੀਨ ਕਰ ਲੈਂਦੇ ਨੇ, ਜਿਹੜੀਆਂ ਸਾਰੀਆਂ ਮੇਨ ਪੋਸਟਾਂ ਹੁੰਦੀਆਂ ਨੇ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਹੁੰਦੀਆਂ ਨੇ, ਉਦੋਂ ਸਿਸਟਮ ਵੈਸੇ ਹੀ ਸੁਧਰ ਜਾਣਾ।
ਹੂੰ ਹੂੰ
ਸੋ ਇਹ 6 ਮਹੀਨੇ ਇਹ ਅਫਸਰ ਜਿਹੜੇ ਸਰਕਾਰ ਇਹਨਾਂ ਤੋਂ ਕਰਾ ਰਹੀ ਹੈ, ਹੁਣ ਤਾਂ 6 ਮਹੀਨੇ ਦੀ ਗੱਲ ਹੈ, ਪਰ ਜਿਹੇ ਜਿਹੇ ਕੰਮ ਇਹਨਾਂ ਤੋਂ ਹੋ ਗਏ, ਦੇਖੋ ਨਛੱਤਰ ਦੀ ਇਲੀਗਲ ਅਰੈਸਟ ਹਾਈ ਕੋਰਟ ਨੇ ਮੰਨੀ ਤਾਂ ਹੀ ਛੱਡਿਆ ਨਾ।
ਹੂੰ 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 ਹੂੰ
ਹੁਣ ਉਹਦੇ 'ਚ ਜਿਹੜੇ ਅਫਸਰ ਇਨਵੋਲਵ ਨੇ, ਚਾਹੇ ਡੀਆਈਜੀ ਹੋਣ, ਚਾਹੇ ਐਸਐਸਪੀ ਹੋਣ, ਚਾਹੇ ਸੀਆਈਏ ਦਾ ਪ੍ਰਭਜੀਤ ਹੋਵੇ, ਉਹਨਾਂ ਨੂੰ ਜਵਾਬਦੇਹੀ ਹਾਈ ਕੋਰਟ 'ਚ ਦੇਣੀ ਪਊ ਜਦੋਂ ਕੋਰਟ ਨੇ ਮੰਨ ਲਿਆ ਕਿ ਇਲੀਗਲ ਡਿਟੈਂਸ਼ਨ ਹੈ।
ਹੂੰ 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 ਹੂੰ
ਤੇ ਜੇ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਹੁਣ ਜੋ ਕੋਈ ਫੈਸਲਾ ਕੋਰਟ ਨੇ ਲੈਣਾ ਹੈ, ਉਹ ਸਾਰੀ ਜ਼ਿੰਦਗੀ ਨਹੀਂ ਨਿਕਲਿਆ ਜਾਣਾ ਉਹ ਚੀਜ਼ਾਂ ਤੋਂ।
ਹੂੰ ਬਿਲਕੁਲ ਠੀਕ।
ਕੋਰਟ ਬਹੁਤ ਵੱਡੀ ਹੁੰਦੀ ਹੈ, ਸੰਵਿਧਾਨ ਬਹੁਤ ਵੱਡਾ ਹੈ, ਸੋ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ, ਸਰਕਾਰ ਨੇ ਨਹੀਂ ਡਿਫੈਂਡ ਕਰਨਾ। aam aadmi party ਨੇ ਪੰਜਾਬ ਨੂੰ ਲੁੱਟਣਾ ਸੀ, ਲੁੱਟ ਲਿਆ ਇਹਨਾਂ ਨੇ, ਤੁਰਦੇ ਬਣਨਾ।
ਹੂੰ ਹੂੰ ਜੀ ਜੀ।
ਹੁਣ ਮੈਂ ਇੱਕ ਗੱਲ ਦੱਸਦਾ ਜੀ, ਹੁਣ ਕੰਚਨਪ੍ਰੀਤ ਦੇ ਖਿਲਾਫ ਵੀ, ਜੇ ਕੰਚਨਪ੍ਰੀਤ ਤੇ ਆਪਾਂ ਦੁਬਾਰਾ ਆ ਜਾਈਏ, ਜਿੱਦਣ ਇਹਨੂੰ ਅਰੈਸਟ ਕੀਤਾ ਨਾ, ਇਹ ਜਿਹੜੀ FIR ਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਨ ਗਏ ਨੇ, ਹੁਣ ਅਫਸਰਾਂ ਨੂੰ ਮੈਂ ਪੁੱਛਦਾ ਉਹ ਪਰਚਾ ਕਾਹਦਾ ਜੀ?
ਹੂੰ ਹਾਂ ਜੀ।
ਕਹਿੰਦੇ ਇਲੀਗਲੀ ਇੰਡੀਆ ਚ ਆਏ ਨੇ ਨੇਪਾਲ ਤੋਂ।
ਹੂੰ
ਹੁਣ ਮੈਂ ਅੱਜ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਪੁੱਛਦਾ ਕਿ ਕੀ ਨੇਪਾਲ ਤੋਂ ਇੰਡੀਆ ਆਉਣਾ ਇਲੀਗਲ ਹੈ? ਤਾਂ ਭਾਰਤ ਸਰਕਾਰ ਨੇ ਖੋਲ੍ਹਿਆ, ਇਹ ਅਸੀਂ ਤਾਂ ਖੋਲ੍ਹਿਆ ਨਹੀਂ, ਅਕਾਲੀ ਦਲ ਨੇ ਤਾਂ ਬਣਾਇਆ ਨਹੀਂ ਨੇਪਾਲ ਤੇ ਇੰਡੀਆ ਦਾ ਕੋਈ ਜਿਹੜਾ ਆਪਸ 'ਚ ਇਹਨਾਂ ਦੀ ਸੰਧੀ ਹੋਈ ਹੈ।
ਹੂੰ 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 ਹੂੰ
ਫਿਰ ਜੇ ਕੰਚਨਪ੍ਰੀਤ ਦੋਸ਼ੀ ਹੈ ਤਾਂ ਨਾਲ ਹੋਮ ਡਿਪਾਰਟਮੈਂਟ ਨੂੰ ਵੀ ਰੱਖ ਲਓ ਜਿਹਨੇ ਖੋਲ੍ਹਿਆ।
ਹੂੰ
ਸੋ ਤੁਸੀਂ ਏਦਾਂ ਹੀ ਝੂਠੇ ਪਰਚੇ ਸਰਕਾਰਾਂ ਦੇ ਕਹਿਣ ਤੇ ਜਿਹੜੇ ਲੋਕ ਦੇ ਰਹੇ ਨੇ, ਉਹਨਾਂ ਦੀ ਜਵਾਬਦੇਹੀ ਹੋਈ ਹੈ, ਹੋ ਵੀ ਰਹੀ ਹੈ, ਅਦਾਲਤਾਂ ਦੇ ਵਿੱਚ ਅਫਸਰਾਂ ਦੀ ਜਵਾਬਦੇਹੀ ਹੈ, ਫਿਰ ਕਿਉਂ ਸਸਪੈਂਡ ਕਰਨਾ ਪੈਂਦਾ ਜੀ?
ਹੂੰ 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 ਯੈਸ।
ਹੁਣ ਜਿਹੜੇ ਹਰਿੰਦਰ ਸਿੰਘ ਤੇ ਗੁਲਜ਼ਾਰ ਸਿੰਘ ਡੀਐਸਪੀ ਸਸਪੈਂਡ ਕੀਤੇ ਨੇ, ਉਹ ਨਛੱਤਰ ਦੀ ਇਲੀਗਲ ਡਿਟੈਂਸ਼ਨ ਚ ਕੀਤੇ ਨੇ।
ਹਾਂ ਹਾਂ
ਅੱਜ ਅਗਰ ਕੰਚਨਪ੍ਰੀਤ ਦੇ ਕੇਸ 'ਚ ਕੋਰਟ ਨੇ ਕਹਿਤਾ ਕਿ ਕਲਾਸਿਕ ਐਗਜ਼ਾਮਪਲ ਹੈ ਹਿਊਮਨ ਰਾਈਟਸ ਵਾਇਓਲੇਸ਼ਨ ਦਾ, ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਦਾ, ਪੋਲੀਟੀਕਲ ਵੈਂਡੇਟੇ ਦਾ, ਤਾਂ ਹੁਣ ਇਹ ਕਿਸੇ ਅਫਸਰ ਦੇ ਤਾਂ ਪਊਗਾ ਨਾ। ਇਹ ਹਾਈ ਕੋਰਟ ਕਿਸੇ ਅਫਸਰ ਦੀ ਜਵਾਬਦੇਹੀ ਤਾਂ ਤੈਅ ਕਰੂਗੀ ਨਾ, ਤਾਂ ਫਿਰ ਉੱਥੇ ਕੀ ਜਵਾਬ ਦੇਣਗੇ ਅਫਸਰ?
ਇਹ ਆਮ ਤੌਰ ਤੇ ਮੈਂ ਥੋੜ੍ਹੇ ਜਿਹਾ ਵੈਸੇ ਆਪਣੀ ਨੌਲੇਜ ਵਾਸਤੇ ਵੀ ਕਲੇਰ ਸਾਹਿਬ ਸਮਝਣਾ ਚਾਹੁੰਦਾ ਕਿ ਜਦੋਂ ਅਦਾਲਤ ਵੱਲੋਂ ਅਜਿਹੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਤੇ ਇਹਨਾਂ ਦਾ ਕੋਈ ਅਸਰ ਫਰਕ ਵੀ ਪੈਂਦਾ ਜਿਹੜੇ ਡਿਊਟੀ ਦੇ ਵਿੱਚ ਹੁੰਦੇ ਨੇ ਅਫਸਰ ਸਾਹਿਬਾਨ ਉਹਨਾਂ ਤੇ, ਜਾਂ ਜਿਨ੍ਹਾਂ ਦੀ ਉੱਥੇ ਪ੍ਰੈਕਟਿਸ ਚੱਲ ਰਹੀ ਹੁੰਦੀ ਹੈ, ਜਾਂ ਜਿਹੜੇ ਏਜੀ ਸਾਹਿਬ ਨੇ, ਇਹਨਾਂ ਤੇ ਕੋਈ ਅਸਰ ਫਰਕ ਪੈਂਦਾ ਕਿ ਯਾਰ ਇੰਨੀਆਂ ਤਿੱਖੀਆਂ ਟਿੱਪਣੀਆਂ ਜਿਹੜੀਆਂ ਸਿੱਧਾ ਸਿੱਧਾ ਇਹ ਸਪਸ਼ਟ ਕਰਦੀਆਂ ਨੇ ਕਿ you are wrong, ਤੁਸੀਂ ਗਲਤ ਹੋ?
ਹਰਪ੍ਰੀਤ ਜੀ, ਬਹੁਤ ਅਸਰ ਪੈਂਦਾ।
ਹੂੰ
ਰਵਜੋਤ ਕੌਰ ਗਰੇਵਾਲ ਨੂੰ ਪੁੱਛੋ ਕਿੰਨਾ ਅਸਰ ਪਿਆ।
ਹੂੰ
ਜਿਹੜੇ ਅੱਜ ਹਰਿੰਦਰ ਸਿੰਘ, ਗੁਲਜ਼ਾਰ ਸਿੰਘ ਸਸਪੈਂਡ ਹੋਏ ਨੇ, ਉਹਨਾਂ ਨੂੰ ਪੁੱਛੋ ਕਿੰਨਾ ਅਸਰ ਪਿਆ।
ਹੂੰ
ਔਰ ਇਲੈਕਸ਼ਨ ਕਮਿਸ਼ਨ ਹੋਵੇ, ਅਦਾਲਤਾਂ ਹੋਣ, ਤੁਹਾਨੂੰ ਯਾਦ ਹੋਵੇ ਕਿ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਝੂਠੀ ਇਨਕੁਆਇਰੀ ਕੀਤੀ ਸੀ, ਇਨਵੈਸਟੀਗੇਸ਼ਨ।
ਹੂੰ ਹੂੰ
ਹਾਈ ਕੋਰਟ ਨੇ ਕਿਹਾ ਸੀਗਾ ਕਿ ਫਿਲਮ ਬਣਾ ਰਹੇ ਨੇ, ਇਹਨਾਂ ਦੇ ਆਪਦੇ ਕਿਰਦਾਰ ਨੇ। ਉਹ ਇੰਨੇ ਸਟ੍ਰਿਕਚਰਸ ਪਾਸ ਹੋਏ, ਮੁੜ ਕੇ ਅਸਤੀਫਾ ਦੇਣ ਦੀ ਨੌਬਤ ਆ ਗਈ ਸੀ, ਨੌਕਰੀ ਛੱਡਣੀ ਪਈ।
ਹੂੰ
ਸੋ ਕੋਰਟ ਦੇ ਜਿਹੜੇ ਸਟ੍ਰਿਕਚਰਸ ਨੇ, ਇਹ ਸਰਵਿਸ ਰਿਕਾਰਡ ਦੇ ਉੱਤੇ ਸਟਿਗਮਾ ਬਣ ਜਾਂਦੇ ਨੇ, ਨਾ ਪ੍ਰਮੋਸ਼ਨਾਂ, ਫਿਰ ਸਾਰਾ ਕੁਝ ਇਹ ਚੀਜ਼ਾਂ ਨਾਲ ਗਵਰਨਡ ਹੋ ਜਾਂਦਾ।
ਹੂੰ
ਸੋ ਜਿਹੜੇ ਆਫੀਸਰਸ ਨੇ, ਉਹ ਆਪਣੀ ਜ਼ਿੰਮੇਵਾਰੀ ਨੂੰ ਅੱਜ ਹੀ ਸਮਝ ਲੈਣ, ਉਹ ਸਰਕਾਰ ਦੇ ਕਹੇ ਤੇ ਨਾ ਕਰਨ। ਔਰ ਖਾਸ ਕਰਕੇ ਹੁਣ ਦੁਬਾਰਾ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਮੈਂ ਅਫਸਰਾਂ ਨੂੰ ਕਹੂੰਗਾ ਕਿ ਅਫਸਰਾਂ ਤੇ ਜ਼ਿੰਮੇਵਾਰੀ ਹੈ ਇਹਨਾਂ ਨੂੰ ਅਮਨੋ ਅਮਾਨ ਨਾਲ ਕਰਾਉਣ ਦੀ, ਪੋਲੀਟੀਕਲ ਪਾਰਟੀਆਂ ਤੇ ਜ਼ਿੰਮੇਵਾਰੀ ਹੈ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣਾਂ ਲੜਨ ਦੀ।
ਜੀ ਹੂੰ ਹੂੰ
ਸੋ ਇੱਕ ਸੁਖਾਵਾਂ ਮਾਹੌਲ ਅਫਸਰਾਂ ਦੀ ਜ਼ਿੰਮੇਵਾਰੀ ਆ ਦੇਣ। ਇਹ ਜੇ ਪਿਛਲੀ ਵਾਰ ਵਾਲਾ ਕੰਮ ਕਰਨ ਦੀ ਕੋਸ਼ਿਸ਼ ਹੋਈ ਨਾ ਵੀ ਕਾਗਜ਼ ਫਾੜ ਤੇ, ਤਾਂ ਇਸ ਵਾਰੀ ਮੈਂ ਹਰ ਇੱਕ ਚੀਜ਼, ਜਿੱਦਾਂ ਪਿਛਲੀ ਵਾਰੀ ਵੀ ਕੋਰਟਾਂ 'ਚ ਗਈ ਨਾ, ਪੰਚਾਇਤ ਦੀਆਂ ਸਾਰੀਆਂ ਰਿਟਾਂ ਕੋਰਟਾਂ 'ਚ ਗਈਆਂ, ਸਟੇ ਤੱਕ ਹੋਣ ਦੀ ਨੌਬਤ ਆਈ, ਮਾਫੀਆਂ ਮੰਗੀਆਂ ਅਫਸਰਾਂ ਨੇ।
ਹੂੰ ਹੂੰ ਹੂੰ
ਪਰ ਇਸ ਵਾਰੀ ਦੁਬਾਰਾ ਅਗਰ ਐਸਾ ਕੁਝ ਹੋਇਆ ਤਾਂ ਲੈ ਕੇ ਜਾਵਾਂਗੇ, ਹਰ ਇੱਕ ਰਾਈਟ ਪਲੇਟਫਾਰਮ ਤੇ ਜਵਾਬਦੇਹੀ ਤੈਅ ਕਰਾਵਾਂਗੇ ਅਫਸਰਾਂ ਨੂੰ।
ਹੂੰ ਚਲੋ, ਮੇਰਾ ਇੱਕ ਆਖਰੀ ਸਵਾਲ, ਖਾਸ ਤੌਰ ਤੇ ਜਿਹੜੇ ਤੁਸੀਂ ਕਿਹਾ ਕਿ ਦਬੀ ਜ਼ਬਾਨ ਦੇ ਵਿੱਚ ਹੀ ਸਹੀ, ਸੋਸ਼ਲ ਮੀਡੀਆ ਤੇ ਵੀ ਬੜੀ ਚਰਚਾ ਹੈ ਇਸ ਪੂਰੇ ਮੁੱਦੇ ਦੀ ਕਿ ਵਿਰੋਧੀ ਪਾਰਟੀਆਂ ਦੇ ਜਿਹੜੇ ਵਰਕਰ ਨੇ ਉਹ ਵੀ ਮੰਨਦੇ ਨੇ ਕਿ ਯਾਰ ਆਹ ਕੰਮ ਹੋਣਾ ਚਾਹੀਦਾ ਕਿ ਜੇ ਕਿਤੇ ਧੱਕੇਸ਼ਾਹੀ ਹੋ ਰਹੀ ਹੈ ਤਾਂ ਪਾਰਟੀ ਦੇ ਨਾਲ ਖੜਨਾ ਚਾਹੀਦਾ, ਪਾਰਟੀ ਦੇ ਵਰਕਰ ਦੇ ਨਾਲ ਪਾਰਟੀ ਨੂੰ ਖੜਨਾ ਚਾਹੀਦਾ। ਫਿਰ ਕੀ ਉਮੀਦ ਕਰਦੇ ਆ ਕਿ ਜੇ ਦੁਬਾਰਾ ਅਜਿਹਾ ਕੁਝ ਹੁੰਦਾ, ਭਾਵੇਂ ਕੋਈ ਆਮ ਵਰਕਰ ਹੈ, ਕੋਈ ਖਾਸ ਵਰਕਰ ਹੈ, ਉਹਦੇ ਨਾਲ ਪਾਰਟੀ ਸਟੈਂਡ ਕਰੂਗੀ, ਖੜੂਗੀ?
ਹਰਪ੍ਰੀਤ ਜੀ, ਅਸੀਂ ਤਾਂ ਘਰ-ਬਾਰ ਛੱਡੀ ਬੈਠੇ ਆ, ਸੜਕਾਂ ਤੇ ਆ।
ਹੂੰ
ਰੂਲ ਆਫ ਲਾਅ ਬਹਾਲ ਕਰਾਵਾਂਗੇ, ਪੂਰੀ ਧੱਕੇਸ਼ਾਹੀ ਦੇ ਵਿਰੁੱਧ ਲੜਾਈ ਲੜਾਂਗੇ, ਚਾਹੇ ਕੋਈ ShiromaniAkaliDal ਦਾ ਵਰਕਰ ਹੈ, ਚਾਹੇ ਕੋਈ ਪੰਜਾਬੀ ਹੈ।
ਹੂੰ ਹੂੰ
ਜੇ ਕਿਸੇ ਤੇ ਧੱਕਾ ਹੋਊਗਾ ਤਾਂ ਉਹਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਹਿੱਕ ਡਾਹ ਕੇ ਮੂਹਰੇ ਖੜਾਂਗੇ। ਮੈਂ ਫੇਰ ਦੁਬਾਰਾ ਕਹਿਣਾ ਕਿ ਦੇਸ਼ ਸੰਵਿਧਾਨ ਨਾਲ ਗਵਰਨਡ ਹੈ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੀਆਂ ਚੀਜ਼ਾਂ ਹੋਣਗੀਆਂ। ਜੇ ਕੋਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾਊਗਾ, ਕਾਨੂੰਨ ਤੋਂ ਬਾਹਰ ਜਾਊਗਾ, ਤਾਂ ਉਹ ਕਾਨੂੰਨ ਦੀ ਕਿਤਾਬਾਂ 'ਚ ਉਸ ਅਫਸਰ ਲਈ ਵੀ ਸਜ਼ਾ ਲਿਖੀ ਹੈ, ਉਹ ਅਫਸਰ ਵੀ ਤਿਆਰ ਰਵੇ।
ਹੂੰ
ਸੋ ਪੰਜਾਬੀ ਵਿਸ਼ਵਾਸ ਰੱਖਣ ਕਿ ShiromaniAkaliDal ਇੱਕ ਵਾੜ ਵਾਂਗੂ ਇਹ ਸੂਬੇ ਦੇ ਇਹਦੇ ਨੂੰ ਬਚਾਉਣ ਦੇ ਲਈ ਵਚਨਬੱਧ।
ਹੂੰ ਜਿੰਨੀ ਵੀ ਰਾਹਤ ਹੁਣ ਤੱਕ ਮਿਲੀ ਹੈ, ਉਹ ਕਹਿ ਰਹੇ ਨੇ ਕਿ ਸਾਰੀਆਂ ਰਾਹਤ ਅਸੀਂ ਚੈਲੰਜ ਕਰਾਂਗੇ ਕਿਉਂਕਿ ਸਾਡੇ ਕੋਲ ਪੁਖਤਾ ਸਬੂਤ ਨੇ।
ਜਦੋਂ ਸਬੂਤਾਂ ਦੀ ਗੱਲ ਆਉਂਦੀ ਹੈ ਨਾ ਜੀ, 4 ਕੋਰਟਾਂ 'ਚ ਤਾਂ ਕੰਚਨਪ੍ਰੀਤ ਦੀ ਬੇਲ ਹੋ ਗਈ, ਉਦੋਂ ਤਾਂ ਸਬੂਤ ਹੋਏ ਨਹੀਂ। ਉਹ ਦਿਨ 8 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਅਦਾਲਤ ਚੱਲੀ, ਉੱਥੇ ਤਾਂ ਸਬੂਤ ਹੈ ਨਹੀਂ ਸੀ। ਨਛੱਤਰ ਸਿੰਘ ਦੇ ਕੇਸ 'ਚ ਸਬੂਤ ਹੈ ਨਹੀਂ ਸੀ। ਉਸ ਤੋਂ ਪਹਿਲਾਂ ਜਦੋਂ ਤੁਹਾਡੇ ਇਲੈਕਸ਼ਨ ਕਮਿਸ਼ਨ ਤੁਹਾਡੇ ਅਫਸਰਾਂ ਨੂੰ ਸਸਪੈਂਡ ਕਰ ਰਹੇ ਸੀ, ਉੱਥੇ ਤਾਂ ਤੁਹਾਡੇ ਕੋਲ ਸਬੂਤ ਹੈ ਨਹੀਂ ਸੀ। ਸੋ ਇਹ ਜਿਹੜੀ ਸਰਕਾਰ ਹੈ, ਇਹ ਬੁਖਲਾ ਚੁੱਕੀ ਹੈ ਫਰਸਟ੍ਰੇਸ਼ਨ ਦੇ ਵਿੱਚ। ਹੁਣ ਬਿਆਨਬਾਜ਼ੀ ਹੈ, ਸਬੂਤ ਦੇਣੇ ਸੀ ਅਦਾਲਤਾਂ 'ਚ ਦਿੰਦੇ, ਉੱਥੋਂ ਤਾਂ ਭੱਜ ਜਾਂਦੇ ਨੇ। ਇਹਨਾਂ ਕੋਲੇ ਕਿਸੇ ਗੱਲ ਦਾ ਕੋਈ ਸਬੂਤ ਨਹੀਂ। ਪੁੱਛੋ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ ਸੀ ਅਦਾਲਤ 'ਚ? ਕਿਸੇ ਕੇਸ 'ਚ ਕੋਈ ਸਬੂਤ ਨਹੀਂ। ਗੱਲਾਂ ਨੇ, ਗੱਲਾਂ ਦਾ ਕੜਾਹ ਬਣਾਈ ਚਲੋ ਵੀ ਉਹੀ ਗੱਲ ਹੈ। ਕਹਿੰਦੇ ਜੇ ਗੱਲਾਂ ਦਾ ਕੜਾਹ ਬਣਾਉਣਾ ਫਿਰ ਮਿੱਠਾ ਕਿਉਂ ਘੱਟ ਪਾਉਣਾ? ਉਹ ਪੰਜਾਬ ਸਰਕਾਰ ਦਾ ਕੰਮ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਅਰਸ਼ਦੀਪ ਕਲੇਰ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਕੇਸ ਦੀ ਬੈਕਗ੍ਰਾਉਂਡ ਕੀ ਸੀ, ਕੇਸ ਦਾ ਧਰਾਤਲ ਕੀ ਸੀ। ਕੋਈ ਵੀ ਪਰਚਾ ਦਰਜ ਕੀਤਾ ਜਾਂਦਾ ਜਾਂ ਕੋਈ ਵੀ ਕੇਸ ਦਰਜ ਕੀਤਾ ਜਾਂਦਾ ਤਾਂ ਉਹਦੀਆਂ ਲੱਤਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ, ਉਹਦਾ ਬੇਸ ਜ਼ਰੂਰ ਹੋਣਾ ਚਾਹੀਦਾ ਕਿ ਅਦਾਲਤਾਂ ਦੇ ਦਰਵਾਜ਼ੇ ਤੇ ਜਾ ਕੇ ਖੜਨਾ ਜ਼ਰੂਰ ਚਾਹੀਦਾ, ਕਿ ਇਸ ਮੁੱਦੇ ਨੂੰ ਡਿੱਗਣਾ ਨਹੀਂ ਚਾਹੀਦਾ। ਇਹ ਜਿਹੜੇ ਐਗਜ਼ਾਮਪਲਰੀ ਕੇਸ ਨੇ, ਇਹਨਾਂ ਨੇ ਸਾਬਤ ਕਰ ਦਿੱਤਾ ਕਿ ਵਾਕਈ ਸਭ ਕੁਝ ਠੀਕ ਨਹੀਂ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਮੋਹਰ ਪਹਿਲਾਂ ਲੱਗ ਚੁੱਕੀ ਸੀ। ਕਿਹਨੇ ਲਾਈ ਸੀ? ਇਲੈਕਸ਼ਨ ਕਮਿਸ਼ਨ ਨੇ। ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਨੂੰ ਸਸਪੈਂਡ ਕੀਤਾ। ਆਮ ਤੌਰ ਤੇ ਹੁੰਦਾ ਕੀ ਹੈ, ਜੇ ਇਲੈਕਸ਼ਨ ਕਮਿਸ਼ਨ ਤੱਕ ਕੋਈ ਸ਼ਿਕਾਇਤ ਪਹੁੰਚਦੀ ਹੈ ਤਾਂ ਤਬਾਦਲੇ ਕਰ ਦਿੱਤੇ ਜਾਂਦੇ ਨੇ, ਇੱਧਰ ਉੱਧਰ ਕਰ ਦਿੱਤਾ ਜਾਂਦਾ, ਪਰ ਇਹ ਸ਼ਾਇਦ ਬਹੁਤ ਰੇਅਰ ਟੂ ਰੇਅਰ ਚਾਂਸਸ ਹੁੰਦੇ ਨੇ ਕਿ ਕਿਸੇ ਨੂੰ ਸਸਪੈਂਡ ਕੀਤਾ ਹੋਵੇ। ਉਦੋਂ ਮੋਹਰ ਲੱਗੀ, ਦੂਜੀ ਮੋਹਰ ਹੁਣ ਲੱਗੀ ਹੈ ਜਦੋਂ ਕੋਰਟ ਨੇ ਕਿਹਾ ਕਿ ਪੋਲੀਟੀਕਲ ਵੈਂਡੇਟਾ ਦੀ ਐਗਜ਼ਾਮਪਲ ਹੈ ਕਿ ਕਿਵੇਂ ਤੁਸੀਂ ਕਿਸੇ ਨੂੰ ਹਰਾਸ ਕਰਦੇ ਹੋ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਪਏਗਾ ਕਿ ਸਰਕਾਰ ਜਾਂ ਪੂਰਾ ਏਜੀ ਅਮਲਾ ਫੈਲਾ ਕੁਝ ਸਿੱਖਦਾ ਜਾਂ ਨਹੀਂ ਸਿੱਖਦਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।